ਤਿੰਨ ਸਾਲ ਲੱਗ ਗਏ, ਇਨਸਾਫ ਤਾਂ ਵੈਸੇ ਹਾਲੇ ਤੱਕ ਕੁਝ ਵੀ ਨਹੀਂ ਮਿਲਿਆ, ਸਿਰਫ ਗ੍ਰਿਫਤਾਰੀਆਂ ਹੋ ਰਹੀਆਂ। ਅੱਗੇ ਲੋਕ ਸਭਾ ਚੋਣਾਂ ਸਿਰ ਤੇ ਨੇ, ਵਿਰੋਧੀ ਕਹਿ ਰਹੇ ਨੇ ਕਿ ਇਹਨਾਂ ਨੇ ਪੁਲਿਸ ਤੱਕ ਹੀ ਰੋਕ ਦੇਣਾ।
ਕਿਸੇ ਨੂੰ ਮਾਫ ਕਰਨਾ ਠੀਕ ਹੈ, ਕੋਈ ਆਇਆ ਸ਼ਰਨ ਆਇਆ ਗੁਰੂ ਸਾਹਿਬ ਦੀ, ਮਾਫ ਕੀਤਾ ਤੇ ਅਧਿਕਾਰ ਖੇਤਰ ਚ ਆਉਂਦਾ, ਠੀਕ ਹੈ, ਸਾਰੀ ਗੱਲ ਠੀਕ ਹੈ। ਇੱਕ ਲੈਟਰ ਦੇ ਆਧਾਰ ਤੇ ਜਾ ਕੇ ਮਾਫੀ ਦੇ ਦੇਣਾ, ਇਹ ਕਿਹੜਾ ਫੈਸਲਾ ਹੋਇਆ?
ਜੇ ਅਸੀਂ ਸਟੈਪ ਬਾਏ ਸਟੈਪ ਚੱਲਦੇ ਹਾਂ ਤਾਂ ਸਾਬਕਾ ਜਥੇਦਾਰ Gyani Gurbachan Singh ਜੀ ਦਾ ਨਾਮ ਇਹਦੇ ਵਿੱਚ ਆਉਂਦਾ ਆ ਤੇ ਉਹਨਾਂ ਤੋਂ ਮੰਨਿਆ ਜਾ ਰਿਹਾ ਹੈ ਕਿ ਜ਼ਰੂਰ ਪੁੱਛਗਿੱਛ ਹੋਏਗੀ।
ਮੇਰੇ ਖਿਆਲ ਦੇ ਵਿੱਚ ਕੋਈ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੂੰ ਲੈ ਕੇ ਕੋਈ ਵੀ ਪੋਲੀਟੀਕਲ ਲੀਡਰ ਇਹ ਪ੍ਰੈਸ਼ਰ ਨਹੀਂ ਪਾਏਗਾ ਕਿ ਤੁਸੀਂ ਸਰੂਪ ਨਾ ਲੱਭੋ। ਤੇ ਪੁਲਿਸ, ਜੇ ਪੁਲਿਸ ਇਮਾਨਦਾਰੀ ਕਰਦੀ ਤੇ ਸ਼ਾਇਦ ਅੱਜ ਪੁਲਿਸ ਵਾਲਿਆਂ ਦਾ ਵੀ ਨਾਂ ਆ ਜਾਂਦਾ ਉਹਦੇ ਵਿੱਚ। ਸਤਿ ਸ਼੍ਰੀ ਅਕਾਲ, ਪ੍ਰੋਗਰਾਮ ਗੱਲ ਸੱਚੀ ਹੈ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਸੁਖਵਿੰਦਰ ਸਿੰਘ। ਅੱਜ ਅਸੀਂ ਗੱਲਬਾਤ ਕਰਾਂਗੇ bargari ਅਤੇ ਬਹਿਬਲ ਕਲਾਂ ਗੋਲੀकांਡ ਦੇ ਵਿੱਚ ਐਸਐਸਪੀ ਸਾਬਕਾ ਜਿਹੜੇ ਨੇ ਚਰਨਜੀਤ ਸ਼ਰਮਾ, ਉਹਨਾਂ ਦੀ ਗ੍ਰਿਫਤਾਰੀ ਹੋਈ ਹੈ ਅਤੇ ਉਸ ਨੂੰ ਰਿਮਾਂਡ ਤੇ ਲੈ ਕੇ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ। ਇਸ ਮਾਮਲੇ ਵਿੱਚ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆ ਰਿਹਾ? ਪੁਲਿਸ ਅਧਿਕਾਰੀਆਂ ਨੂੰ ਸੰਮਣ ਕੀਤੇ ਗਏ ਸਨ ਉਨੱਤੀ ਜਨਵਰੀ ਦੇ, ਪਰ ਉਹ ਪੇਸ਼ ਨਹੀਂ ਹੋਏ। ਇਸ ਨੂੰ ਲੈ ਕੇ ਸਰਕਾਰ ਨੂੰ ਵੀ ਨੋਟਿਸ ਕੀਤਾ ਗਿਆ ਤੇ ਉਹਨਾਂ ਨੇ ਆਪਣੀਆਂ ਜ਼ਮਾਨਤਾਂ ਵੀ ਅਦਾਲਤ ਦੇ ਵਿੱਚ ਲਗਾਈਆਂ। ਹੋਰ ਬੜਾ ਕੁਝ ਨਿਕਲ ਕੇ ਸਾਹਮਣੇ ਆ ਰਿਹਾ, ਪਰ ਸਵਾਲ ਵੱਡੇ ਵੱਡੇ ਪੈਦਾ ਹੋ ਰਹੇ ਨੇ ਕਿ ਇਹ ਜਾਂਚ ਕਿੱਥੋਂ ਤੱਕ ਜਾਏਗੀ। ਇਸ ਬਾਰੇ ਗੱਲਬਾਤ ਕਰਨ ਲਈ ਮੇਰੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਪਰਮਿੰਦਰ ਸਿੰਘ ਰਾਏਪੁਰ ਅਤੇ ਰਵਿੰਦਰ ਆਹਲੂਵਾਲੀਆ। ਆਹਲੂਵਾਲੀਆ ਸਾਹਿਬ, ਸਭ ਤੋਂ ਪਹਿਲਾਂ ਮੇਰਾ ਸਵਾਲ ਤੁਹਾਡੇ ਨਾਲ ਹੈ। ਕਿਹਾ ਜਾ ਰਿਹਾ ਹੈ ਕਿ ਸ਼ਾਇਦ ਇਹ ਜਾਂਚ ਸਰਕਾਰ ਦੇ ਵੱਲੋਂ ਜਿਹੜੀ ਇਹ SIT ਬਿਠਾਈ ਗਈ ਸੀ, ਉਸ ਨੂੰ ਲੈ ਕੇ ਹੁਣੇ ਕਿਤੇ ਪੁਲਿਸ ਵਾਲਿਆਂ ਤੇ ਕਿਤੇ ਆ ਕੇ ਟਿਕ ਨਾ ਜਾਵੇ, ਅੱਗੇ ਵਧੂਗੀ ਜਾਂ ਨਹੀਂ?
ਇਹ ਟਿਕਦੀ ਤਾਂ ਹਜੇ ਪੁਲਿਸ ਵਾਲਿਆਂ ਤੱਕ ਹੈ ਜੀ, ਬਟ ਹੈ ਸਾਰੀ ਪੋਲੀਟੀਕਲ ਗੇਮ ਹੈ। ਬੜੀ ਇੰਟਰਸਟਿੰਗ ਗੱਲ ਹੈ, ਜਦੋਂ ਕੈਪਟਨ ਅਮਰਿੰਦਰ ਸਿੰਘ ਹੋਣੀ ਵਿਰੋਧੀ ਧਿਰ ਦੇ ਵਿੱਚ ਸੀ ਔਰ ਉਹਨਾਂ ਦੀ ਸਰਕਾਰ ਨਹੀਂ ਸੀ, ਤਾਂ ਉਦੋਂ ਡਿਮਾਂਡ ਕਰਦੇ ਸੀ ਕਿ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ ਇਸ ਮਾਮਲੇ ਦੀ, bargari ਦੇ ਵਿੱਚ ਜੋ ਕੁਝ ਹੋਇਆ, ਬਹਿਬਲ ਕਲਾਂ ਜਿਸ ਤਰ੍ਹਾਂ ਹੋਇਆ। ਤੇ ਜਦੋਂ ਉਹਨਾਂ ਦੀ ਸਰਕਾਰ ਆਈ ਹੈ ਤਾਂ ਕੈਪਟਨ ਸਾਹਿਬ ਬਹੁਤ ਖੁਸ਼ ਨੇ ਕਿ punjab ਦੇ ਪੁਲਿਸ ਅਫਸਰਾਂ ਦੇ ਹੱਥ ਦੇ ਵਿੱਚ ਜਾਂ punjab ਸਰਕਾਰ ਦੇ ਹੱਥ 'ਚ ਹੀ ਹੈ ਇਹ ਜਾਂਚ। ਤੇ ਉਹ ਜਦੋਂ ਜਾਂਚ ਹੁੰਦੀ ਹੈ, ਉਹਦੇ ਵਿੱਚ ਪੁਲਿਸ ਵਾਲਿਆਂ ਨੂੰ ਹੁਣ ਜਿਸ ਤਰੀਕੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ, ਤਾਂ ਜ਼ਾਹਿਰ ਹੈ ਕਿ ਪੁਲਿਸ ਵਾਲੇ ਆਪਣੇ ਆਪ ਨੂੰ ਬਚਾਉਣ ਲਈ ਸ਼ਾਇਦ ਉਹ ਚੀਜ਼ਾਂ ਸੱਚ ਦੱਸਣ ਕਿ ਉਹਨਾਂ ਨੂੰ ਕਿੱਥੋਂ ਆਰਡਰ ਆਈ ਸੀ, ਕਿਹੜੇ ਮੈਜਿਸਟ੍ਰੇਟ ਨੇ ਆਰਡਰ ਦਿੱਤੇ, ਕਿਹੜੇ ਸੀਨੀਅਰ ਆਫੀਸਰ ਨੇ ਉਹਨਾਂ ਨੂੰ ਫੋਨ ਕੀਤਾ। ਉੱਥੇ ਆਈਜੀ ਪਰਮਜੀ ਪਰਮਰਾਜ ਉਮਰਾ ਨੰਗਲ ਸੀ ਮੌਜੂਦ, ਐਸਐਸਪੀ ਸੀ ਜਿਹੜੇ ਸ਼ਰਮਾ ਜੀ ਜਿਹੜੇ ਅਰੈਸਟ ਹੋ ਗਏ ਆ, ਇਸੇ ਤਰੀਕੇ ਨਾਲ ਇੰਸਪੈਕਟਰ ਸੀ ਜਿਹਦੀ ਭਾਲ ਹੁੰਦੀ ਆ, ਬਹੁਤ ਤੇਜ਼ੀ ਨਾਲ ਚੱਲੀ ਆ ਭਾਲ ਉਹਨਾਂ ਦੀ। ਤੇ ਇਹ ਚੀਜ਼ਾਂ ਜਦੋਂ ਉਹਨਾਂ ਨੇ ਆਪਣਾ ਪੱਖ ਬਚਾਉਣਾ ਹੋਊਗਾ ਜਾਂ ਆਪਣੇ ਆਪ ਨੂੰ ਬਚਾਉਣਾ ਹੋਊਗਾ, ਤਾਂ ਜ਼ਰੂਰ ਉਹ ਕਿਸੇ ਨਾ ਕਿਸੇ ਉਸ ਸ਼ਖਸ ਦਾ ਨਾਮ ਲੈਣਗੇ ਜਿਨ੍ਹਾਂ ਤੋਂ ਉਹਨਾਂ ਨੂੰ ਆਰਡਰ ਆਇਆ।
ਜੀ ਪਰਮਿੰਦਰ, ਤੁਸੀਂ ਕਿਵੇਂ ਮੰਨਦੇ ਹੋ? ਇਹ ਕਹਿੰਦੇ ਨੇ ਕਿ ਇਹ ਪੋਲੀਟੀਕਲ ਐਕਸ਼ਨ ਹੋ ਸਕਦਾ ਹੈ ਨਾ, ਤੇ ਚਰਨਜੀਤ ਸ਼ਰਮਾ ਦੀ ਗ੍ਰਿਫਤਾਰੀ ਹੋਈ ਹੈ, ਉਹਨਾਂ ਦਾ ਪਰਿਵਾਰ ਵੀ ਇਹੀ ਕੁਝ ਕਹਿ ਰਿਹਾ ਵੀ ਪੁਲਿਸ ਵਾਲੇ ਬਿਲਕੁਲ ਫੇਕ ਗੱਲਾਂ ਕਰ ਰਹੇ ਨੇ, ਪੁਲਿਸ ਦਾ ਪਰਿਵਾਰ ਹੀ ਪੁਲਿਸ ਤੇ ਇਲਜ਼ਾਮ ਲਗਾ ਰਿਹਾ ਕਿ ਉਹ ਬਾਹਰ ਨਹੀਂ ਸੀ ਭੱਜਣਾ ਚਾਹੁੰਦੇ। ਕਿਵੇਂ ਲੱਗਦਾ ਇਸ ਬਾਰੇ?
ਦੋਸ਼ ਤਾਂ ਦੇਖੋ ਲਾਉਂਦੇ ਹੀ ਨੇ, ਜਦੋਂ ਹੁਣ ਇੱਕ ਵਾਰ ਗ੍ਰਿਫਤਾਰੀ ਹੋ ਜਾਂਦੀ ਹੈ ਜਾਂ ਜਾਂਚ ਲਈ ਬੁਲਾਇਆ ਜਾਂਦਾ ਜਾਂ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਬੰਦੇ ਨੂੰ ਬੁਲਾਇਆ ਜਾਂਦਾ ਤਾਂ ਉਹਦਾ ਪਰਿਵਾਰ ਤਾਂ ਉਹਦੀ ਪਿੱਠ 'ਤੇ ਆ ਕੇ ਖੜ੍ਹਦਾ ਹੀ ਹੈ। ਇੱਕ ਗੱਲ ਜਿਹੜੀ ਹੈਗੀ ਉਹ ਤਾਂ ਸਪਸ਼ਟ ਹੈ। ਦੂਜੀ ਗੱਲ ਜਿਹੜੀ ਹੈਗੀ ਆ ਵੀ ਕੋਈ ਪੋਲੀਟੀਕਲ ਕਿਸੇ ਤਰ੍ਹਾਂ ਦਾ ਕੋਈ ਇਹਨੂੰ ਕਹਿ ਦਿਓ ਵੀ ਇਨਵੋਲਵਮੈਂਟ ਹੈ, ਉਹ ਫਿਲਹਾਲ ਜੇ ਆਪਾਂ ਲੋਕਾਂ ਦੀਆਂ ਭਾਵਨਾਵਾਂ ਨੂੰ ਦੇਖੀਏ ਤਾਂ ਇਹ ਜਾਂਚ ਹੋਣੀ ਬਹੁਤ ਜ਼ਰੂਰੀ ਆ। ਧਾਰਮਿਕ ਮਸਲਾ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਰਿਲੇਟਡ ਮਸਲਾ ਹੈ ਪੂਰਾ, ਅਤੇ ਜੇਕਰ ਇਹਦੀ ਜਾਂਚ ਨਹੀਂ ਹੁੰਦੀ ਜਾਂ ਕੋਈ ਐਕਸ਼ਨ ਨਹੀਂ ਲਿਆ ਜਾਂਦਾ ਜਾਂ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਸਰਕਾਰ ਨਹੀਂ ਕਰਦੀ ਜਾਂ ਪੁਲਿਸ ਨਹੀਂ ਕਰਦੀ, ਤਾਂ ਆਉਣ ਵਾਲਾ ਸਮਾਂ ਜਿਹੜਾ ਹੈਗਾ ਉਹ ਹੋਰ ਵੀ ਜਿਹੜਾ ਹੈ ਬੁਰਾ ਹੋ ਸਕਦਾ। ਜਿੱਦਾਂ ਹੁਣ ਤੁਸੀਂ ਦੇਖਿਆ ਕਿ ਇਸ ਮਾਮਲੇ ਨੂੰ ਲੈ ਕੇ ਪਹਿਲਾਂ bargari ਮੋਰਚਾ ਕਿੰਨੇ ਦਿਨ ਚੱਲਿਆ ਅਤੇ ਇਹ ਸਿੱਖਾਂ ਦੇ ਹਿਰਦੇ ਜਿਹੜੇ ਹੈਗੇ ਬਲੂੰਦਰੇ ਗਏ ਸੀ। ਹੁਣ ਜੇ ਪੋਲੀਟੀਕਲ ਇਹਦਾ ਟੱਚ ਦੇਖਦੇ ਹੋ ਇਸ ਮਸਲੇ ਨਾਲ, ਉਹ ਤਾਂ ਵੋਟਾਂ ਤਾਂ ਹੁੰਦਾ ਹੀ ਹੈ। ਪੋਲੀਟੀਕਲ ਪਾਰਟੀਆਂ ਜਾਂ ਪੋਲੀਟੀਕਲ ਜਿਹੜੇ ਲੋਕ ਹੁੰਦੇ ਨੇ ਉਹਨਾਂ ਦਾ ਮੁੱਖ ਮਕਸਦ ਹੀ ਵੋਟ ਹੁੰਦਾ, ਉਹ ਕਿਸੇ ਵੀ ਤਰ੍ਹਾਂ ਹਾਸਲ ਕਰਨਾ ਹੁੰਦਾ। ਸੋ ਇਹ ਕਾਰਵਾਈ ਜਿਹੜੀ ਬਹੁਤ ਸਮੇਂ ਪਹਿਲਾਂ ਹੋ ਜਾਣੀ ਚਾਹੀਦੀ ਸੀਗੀ, ਹੁਣ ਸ਼ੁਰੂ ਹੋਈ ਹੈ। ਤਾਂ ਮੇਰੇ ਖਿਆਲ ਨਾਲ ਜੇ ਇਹਨੂੰ ਪੋਲੀਟੀਕਲ ਟੱਚ ਨਾਲ ਦੇਖਿਆ ਵੀ ਜਾ ਰਿਹਾ ਤਾਂ ਵੀ ਇੱਕ ਵਧੀਆ ਕਹਿ ਸਕਦੇ ਆਪਾਂ ਸਟੈਪ ਹੈਗਾ ਕਿ ਕਿਉਂਕਿ ਖਾਸ ਕਰ ਜਿਹੜੇ ਲੋਕ ਜਿਹੜੇ ਸਿੱਖ ਜਿਹੜਾ ਕਮਿਊਨਿਟੀ ਹੈ ਸੀ, ਸਿੱਖ ਭਾਈਚਾਰਾ ਜਿਹੜਾ ਹੈਗਾ, ਬਹੁਤ ਸਾਰੀਆਂ ਆਸਾਂ ਲੈ ਕੇ ਬੈਠਾ ਹੈ ਕਿ ਨਿਆਂ ਮਿਲਦਾ ਹੈ ਭਾਰਤ ਦੇ ਵਿੱਚ, ਅਦਾਲਤਾਂ ਨਿਆਂ ਕਰਦੀਆਂ ਨੇ, ਇਨਸਾਫ ਮਿਲਦਾ, ਤਾਂ ਉਹ ਉਹਨਾਂ ਦਾ ਘੱਟੋ ਘੱਟ ਵਿਸ਼ਵਾਸ ਜਿਹੜਾ ਹੈਗਾ ਉਹ ਬੰਨਿਆ ਰੱਖਿਆ ਜਾ ਸਕਦਾ ਜੇ ਇਹ ਕਾਰਵਾਈ ਨੂੰ ਅੱਗੇ ਵਧਾਇਆ ਜਾਂਦਾ, ਚਾਹੇ ਉਹ ਪੋਲੀਟੀਕਲੀ ਟੱਚ ਹੋਵੇ ਜਾਂ ਸੱਚੀ ਮੁੱਚੀ ਕਾਰਵਾਈ ਕਿਹਾ ਜਾ ਸਕਦਾ।
ਰਵਿੰਦਰ, ਕਿਵੇਂ ਲੱਗਦਾ ਹੈ ਕਿ ਤਿੰਨ ਸਾਲ ਲੱਗ ਗਏ, ਇਨਸਾਫ ਤਾਂ ਵੈਸੇ ਹਾਲੇ ਤੱਕ ਕੁਝ ਵੀ ਨਹੀਂ ਮਿਲਿਆ, ਸਿਰਫ ਗ੍ਰਿਫਤਾਰੀਆਂ ਹੋ ਰਹੀਆਂ, ਅੱਗੇ ਲੋਕ ਸਭਾ ਚੋਣਾਂ ਸਿਰ ਤੇ ਨੇ, ਵਿਰੋਧੀ ਕਹਿ ਰਹੇ ਨੇ ਕਿ ਇਹਨਾਂ ਨੇ ਪੁਲਿਸ ਤੱਕ ਹੀ ਰੋਕ ਦੇਣਾ, ਜਦ ਕਿ ਵੱਡੇ ਚਿਹਰੇ ਜਿਨ੍ਹਾਂ ਦਾ ਨਾਮ ਲਿਆ ਜਾਂਦਾ ਹੈ ਕਿ parkash singh badal ਉਸ ਵੇਲੇ ਮੁੱਖ ਮੰਤਰੀ ਸੀ, ਉੱਥੇ ਤੱਕ ਫੋਨ ਪਹੁੰਚੇ, ਸੁਮੇਧ ਸੈਣੀ ਉਹਨਾਂ ਦਾ ਫੋਨ, ਮੌਕੇ ਦੇ ਐਮਐਲਏ ਜਿਹੜੇ ਸੀਗੇ ਉਹ ਵੀ akali dal ਦੇ ਸੀ, ਬਰਾੜ ਹੋਣੀ, ਉਹਨਾਂ ਦੀਆਂ ਵੀ ਗੱਲਾਂ ਕੀਤੀਆਂ ਜਾਂਦੀਆਂ, ਓਐਸਡੀ ਦੀ ਗੱਲ ਕੀਤੀ ਜਾਂਦੀ ਹੈ। ਕਿਵੇਂ ਲੱਗਦਾ ਹੈ ਕਿ ਇਹਦੇ ਪਿੱਛੇ ਉੱਪਰ ਤੱਕ ਹੱਥ ਪਹੁੰਚੇਗਾ, ਉੱਪਰ ਤੱਕ ਗੱਲ ਨੂੰ ਹੱਥ ਪਾ ਲੈਣਗੇ ਕਿ ਬਸ ਥੱਲੇ ਤੱਕ ਹੀ ਸਮੇਟ ਦੇਣਗੇ?
ਸੁਖਵਿੰਦਰ, ਲੋਕ ਸਭਾ ਦੀ ਇਲੈਕਸ਼ਨ ਜ਼ਰੂਰ ਸਿਰ ਤੇ ਹੈ ਔਰ ਇਹ ਪੋਲੀਟੀਕਲ ਇੱਕ ਪੱਤਾ ਵੀ ਹੋ ਸਕਦਾ ਹੈ, ਬਟ ਜਿਸ ਤਰੀਕੇ ਨਾਲ ਰਣਜੀਤ ਸਿੰਘ ਕਮਿਸ਼ਨ ਰਿਪੋਰਟ ਦੇ ਵਿੱਚ ਲਿਖਿਆ ਗਿਆ ਕਿ ਰਾਤ ਨੂੰ ਦੋ ਵਜੇ ਜਿਹੜੇ ਮੌਕੇ ਦੇ ਐਮਐਲਏ ਨੇ ਬਰਾੜ ਸਾਹਿਬ ਹੋਣੀ, ਉਹਨਾਂ ਦੀ ਗੱਲਬਾਤ ਹੁੰਦੀ ਹੈ ਗਗਨਦੀਪ ਬਰਾੜ ਦੇ ਨਾਲ, ਜਿਹੜੇ ਕਿ ਓਐਸਡੀ ਹੈ parkash singh badal ਹੋਣਾ ਦੇ ਉਸ ਵੇਲੇ ਰਹੇ ਨੇ, ਔਰ ਉਹ ਮੰਨਿਆ ਜਾਂਦਾ ਹੈ ਕਿ ਉਹ ਸੀਐਮਓ ਦੇ ਨਾਲ ਗੱਲ ਹੋਈ ਹੈ, ਸੀਐਮ ਆਫਿਸ ਤੋਂ ਆਰਡਰ ਆਉਂਦੇ ਨੇ, ਸੀਐਮ ਦੇ ਨਾਲ ਗੱਲ ਹੁੰਦੀ ਹੈ। ਜੇ ਗਗਨਦੀਪ ਬਰਾੜ ਨਾਲ ਗੱਲ ਹੁੰਦੀ ਹੈ ਤਾਂ ਇਹ ਮੰਨਿਆ ਜਾਂਦਾ ਹੈ ਕਿ ਸੀਐਮ ਦੇ ਨਾਲ ਗੱਲ ਹੁੰਦੀ ਹੈ। ਔਰ ਉਸ ਰਿਪੋਰਟ ਦੇ ਵਿੱਚ ਸਾਫ਼ ਤੌਰ ਤੇ ਲਿਖਿਆ ਹੈ ਕਿ ਇਹ ਸੁਮੇਧ ਸੈਣੀ ਹੋਣਾ ਵੱਲੋਂ ਆਸ਼ਵਾਸਨ ਦਿੱਤਾ ਗਿਆ ਕਿ ਕੋਈ ਗੱਲ ਨਹੀਂ, ਮੈਂ ਆਪਣੇ ਆਪ ਸਾਂਭ ਲਵਾਂਗਾ।
ਬਿਲਕੁਲ ਉਹ ਉਹ ਆਖਰੀ ਉਹੀ ਕੜੀ ਜਿਹੜੀ ਜੁੜ ਰਹੀ ਹੈ ਉਹ ਸੀਐਮ ਹਾਊਸ ਤੱਕ ਜੁੜਦੀ ਜਾ ਕੇ ਕਿ ਕਿਸ ਤਰੀਕੇ ਦੇ ਨਾਲ ਇੱਕ ਫੋਨ ਕਾਲ, ਉਸ ਤੋਂ ਬਾਅਦ ਸਾਰਾ ਕੁਝ ਮਤਲਬ ਕਿ ਅਸਤ ਵਿਅਸਤ ਕਰਤਾ ਪੁਲਿਸ ਨੇ, ਉੱਥੇ ਗੋਲੀਆਂ ਚੱਲ ਗਈਆਂ, ਛੇ ਵਜੇ ਗੋਲੀਆਂ ਚੱਲਦੀਆਂ, ਸੱਤ ਵਜੇ ਤੱਕ ਸਭ ਕੁਝ ਸਾਫ਼ ਕਰ ਦਿੱਤਾ ਉਹਨਾਂ ਨੇ।
ਜੀ। ਤੇ ਉਹ ਰਿਪੋਰਟ ਦੇ ਵਿੱਚ ਸਰਾਸਰ ਇਹ ਚੀਜ਼ ਹੈ ਜੀ। ਨਹੀਂ, ਉਹ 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 ਫੋਨ ਕਾਲ ਤੋਂ ਬਾਅਦ ਹੀ ਨਹੀਂ ਹੈ ਇਕੱਲੀ, ਉਸ ਤੋਂ ਬਾਅਦ ਜਿਹੜੇ ਮੌਕੇ ਦੇ ਐਮਐਲਏ ਨੇ ਉਹਨਾਂ ਦੀ ਗੱਲ ਸੁਮੇਧ ਸੈਣੀ ਹੋਣਾ ਨਾਲ ਵੀ ਹੁੰਦੀ ਹੈ, ਤੇ ਉਸ ਤੋਂ ਬਾਅਦ ਜੋ ਕਾਰਵਾਈ ਸਾਰੀ ਹੁੰਦੀ ਹੈ ਰਿਪੋਰਟ ਦੇ ਮੁਤਾਬਕ, ਉਹਦੇ ਵਿੱਚ ਨੌਜਵਾਨਾਂ ਦੀ ਸ਼ਹਾਦਤ ਹੁੰਦੀ ਹੈ, ਜੇ ਬਾਰਾਂ ਅਕਤੂਬਰ ਨੂੰ ਪੰਨੇ ਗੁਰੂ ਗ੍ਰੰਥ ਸਾਹਿਬ ਦੀ ਉਹਨਾਂ ਦੀ ਬੇਅਦਬੀ ਹੋਈ ਮਿਲਦੀ ਹੈ, ਚੌਦਾਂ ਅਕਤੂਬਰ ਨੂੰ ਗੋਲੀਆਂ ਚੱਲ ਜਾਂਦੀਆਂ ਨੇ ਔਰ ਉੱਥੇ ਭਗਦੜ ਮੱਚਦੀ ਹੈ ਔਰ ਸਿੱਖ ਨੌਜਵਾਨ ਕਤਲ ਕੀਤੇ ਜਾਂਦੇ ਨੇ ਪੁਲਿਸ ਵੱਲੋਂ, ਤਾਂ ਵੱਡਾ ਮਾਮਲਾ ਬਣ ਕੇ ਉੱਭਰ ਕੇ ਸਾਹਮਣੇ ਆਉਂਦਾ।
ਕਿਹਦੀ ਇਨਵੋਲਵਮੈਂਟ ਕਿਹਨੂੰ? ਬਿਲਕੁਲ।
ਹੁਣ ਇਹ ਜੇ ਪੋਲੀਟੀਕਲੀ ਜਿਹੜੀ ਤੁਸੀਂ ਗੱਲ ਕਰਦੇ ਹੋ, ਜੇ ਇਸ ਚੀਜ਼ ਨੂੰ ਪੋਲੀਟੀਕਲ ਰੰਗਤ ਨਾ ਦਿੱਤੀ ਜਾਵੇ ਨਾ ਦਿੱਤੀ ਜਾਵੇ ਔਰ ਚਾਹੇ ਉਹ ਸੀਬੀਆਈ ਜਾਂਚ ਕਰਦੀ ਹੈ, ਚਾਹੇ ਉਹ ਪੰਜਾਬ ਪੁਲਿਸ ਜਾਂਚ ਕਰਦੀ ਹੈ, ਚਾਹੇ SIT ਕਰਦੀ ਹੈ, ਚਾਹੇ ਰਣਜੀਤ ਸਿੰਘ ਕਮਿਸ਼ਨ ਕਰਦਾ ਆ, ਚਾਹੇ ਜ਼ੋਰਾ ਸਿੰਘ ਕਮਿਸ਼ਨ ਕਰਦਾ ਆ, ਕਮਿਸ਼ਨ ਦੇ ਉੱਤੇ ਕਮਿਸ਼ਨ, ਉਹਦੇ ਨਾਲ ਫੈਸਲਾ ਨਹੀਂ ਹੁੰਦਾ।
ਹੂੰ
ਪਰ ਜੇ ਫੈਸਲਾ ਕਰਨਾ ਹੋਵੇ ਤਾਂ ਇਸ ਵੇਲੇ ਗਵਾਹਾਂ ਦੀ ਜ਼ਰੂਰਤ ਹੈ। ਜਿਹੜੇ ਮੌਕੇ ਦੇ ਗਵਾਹ ਨੇ ਉਹ ਪੁਲਿਸ ਵਾਲੇ ਨੇ। ਉੱਨੀ ਸੌ ਚੁਰਾਸੀ ਦੀ ਜੇ ਗੱਲ ਕੀਤੀ ਜਾਂਦੀ ਹੈ, ਉਸ ਵੇਲੇ ਚਾਹੇ ਉਹ ਅੰਮ੍ਰਿਤਸਰ ਦੀ ਗੱਲ ਸੀਗੀ, ਚਾਹੇ ਉਹ ਦਿੱਲੀ ਦੀ ਗੱਲ ਸੀ, ਜੇ ਮੌਕੇ ਦੇ ਅਫਸਰ ਗਵਾਹੀ ਦਿੰਦੇ ਨੇ ਕਿ ਸਾਨੂੰ ਤਾਂ ਵੀ ਇਹ ਆਰਡਰ ਆਇਆ ਸੀ, ਇਸ ਕਰਕੇ ਆਹ ਚੀਜ਼ ਹੋਈ ਹੈ, ਤਾਂ ਇਹ ਸ਼ਾਇਦ ਇਤਿਹਾਸ ਨਹੀਂ ਬਣ ਕੇ ਰਹਿ ਜੂਗੀ, ਇਹਦਾ ਇਨਸਾਫ ਮੌਕੇ ਤੇ ਮਿਲ ਜੂਗਾ। ਤਿੰਨ ਸਾਲ ਨੇ ਹਜੇ, ਚਾਰ ਸਾਲ ਦੋ ਹਜ਼ਾਰ ਉੱਨੀ ਚੱਲ ਪਿਆ ਆ ਤੇ ਸਾਢੇ ਤਿੰਨ ਸਾਲ ਹੋਏ ਨੇ ਸਾਨੂੰ ਇਸ ਚੀਜ਼ ਨੂੰ ਬੀਤੇ ਹੋਏ, ਔਰ ਜੇ ਇਹਦਾ ਇਨਸਾਫ ਜਲਦੀ ਮਿਲਦਾ ਤਾਂ ਲੋਕਾਂ ਦਾ ਵਿਸ਼ਵਾਸ ਜ਼ਰੂਰ ਬਣਦਾ ਹੈ, ਜਿਸ ਤਰ੍ਹਾਂ ਪਰਮਿੰਦਰ ਨੇ ਕਿਹਾ।
ਹੂੰ ਪਰਮਿੰਦਰ, ਇਹਦੀ ਇੱਕ ਹੋਰ ਕੜੀ ਜਾ ਕੇ ਰਾਮ ਰਹੀਮ ਦੇ ਡੇਰਾ ਸਿਰਸਾ ਵਿੱਚ ਜੁੜਦੀ ਹੈ ਜਾ ਕੇ। ਕਿਹਾ ਇਹ ਵੀ ਜਾ ਰਿਹਾ ਕਿ ਸ਼ਾਇਦ ਅਗਲੇ ਦਿਨਾਂ ਦੇ ਵਿੱਚ ਰਾਮ ਰਹੀਮ ਨੂੰ ਵੀ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਇਹਦੇ ਵਿੱਚੋਂ ਹੋਰ ਇਹਦੀਆਂ ਪਰਤਾਂ ਅੱਗੇ ਦੀ ਅੱਗੇ ਖੁੱਲਣ। ਕਿਵੇਂ ਲੱਗਦਾ, ਲਿਆ ਸਕਦੇ ਨੇ ਕਿ ਇਹ ਵੀ ਇੱਕ ਪੋਲੀਟੀਕਲ ਸਟੰਟ ਹੈ ਕਿ ਖੇਡ ਦਿੱਤਾ ਜਾਏ?
ਨਹੀਂ, SIT ਜਦੋਂ ਹਾਈ ਕੋਰਟ ਦੇ ਹੁਕਮ ਹੋ ਗਏ ਨਾ ਜੀ ਸੁਖਵਿੰਦਰ, ਜਦੋਂ ਹਾਈ ਕੋਰਟ ਨੇ ਕਿਹਾ ਕਿ ਜਲਦ ਜਾਂਚ ਪੂਰੀ ਕਰੀ ਜਾਵੇ, ਤਾਂ SIT ਪੂਰੀ ਤਰ੍ਹਾਂ ਸਰਗਰਮ ਹੈ ਔਰ SIT ਦੇ ਅਧਿਕਾਰ ਖੇਤਰ 'ਚ ਆ ਜਾਂਦਾ ਇਹ। ਉੱਥੇ ਜਾ ਕੇ ਜਾਂ ਤਾਂ ਉਹਨੂੰ ਉੱਥੇ ਹੀ ਰਿਮਾਂਡ 'ਤੇ ਲਿਆ ਜਾ ਸਕਦਾ ਜਾਂ ਉਹਨੂੰ ਪੰਜਾਬ ਵਿੱਚ ਵੀ ਲਿਆ ਜਾ ਸਕਦਾ। ਇਹ ਬਕਾਇਦਾ ਤੌਰ 'ਤੇ ਅਦਾਲਤ ਤੋਂ ਪਰਮਿਸ਼ਨ ਲੈਣੀ ਪਊਗੀ, ਅੱਗੇ ਲੈ ਕੇ ਉਹਨੂੰ ਜਾਂਚ ਲਈ ਉਹਨੂੰ ਜਾਂਚ ਵਿੱਚ ਸ਼ਾਮਲ ਕਰਿਆ ਜਾ ਸਕਦਾ, ਕਿਉਂਕਿ ਪਹਿਲਾਂ ਜਿਹੜੇ ਡੇਰਾ ਨਾਲ ਸੰਬੰਧਿਤ ਬੰਦੇ ਸੀਗੇ ਉਹਨਾਂ ਦਾ ਨਾਂ ਆ ਚੁੱਕਿਆ ਇਸ ਇਸ ਕਾਂਡ ਦੇ ਵਿੱਚ, ਬੇਅਦਬੀ ਕਾਂਡ 'ਚ ਉਹ ਮੰਨੇ ਵੀ ਨੇ।
ਹੂੰ ਬਿਲਕੁਲ ਬਿਲਕੁਲ, ਉਹ ਮੰਨ ਵੀ ਗਏ, ਅਦਾਲਤ ਜਾ ਕੇ ਮੰਨੇ ਵੀ ਕਿ ਅਸੀਂ ਕੀਤੀ।
ਇਹਦੇ 'ਚ ਇੱਕ ਅਹਿਮ ਪੱਖ ਇਹ ਹੈ ਕਿ ਜੇ ਪੁਲਿਸ ਦੀ ਕਾਰਵਾਈ ਨੂੰ ਦੇਖਿਆ ਜਾਵੇ, ਪੁਲਿਸ ਦੀ ਕਾਰਗੁਜ਼ਾਰੀ ਨੂੰ ਦੇਖਿਆ ਜਾਵੇ, ਤਾਂ ਜਦੋਂ ਮਹਾਰਾਜ ਦੇ ਸਰੂਪ ਚੋਰੀ ਹੋਏ ਸੀਗੇ, ਜੂਨ ਦਾ ਮਾਮਲਾ ਸੀਗਾ, ਤੇ ਉਸ ਟਾਈਮ ਪੁਲਿਸ ਕੀ ਕਰਦੀ ਸੀਗੀ?
ਬਿਲਕੁਲ।
ਅੱਜ ਦੋਸ਼ ਲਾਉਂਦੀ ਹੈ ਪੁਲਿਸ, ਪੁਲਿਸ ਤੇ ਲਾ ਰਹੀ ਹੈ, ਜਾਂ ਪੁਲਿਸ ਦੇ ਹੁਣ ਕਈ ਦੇਖਿਆ ਤੁਸੀਂ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਇਸ ਤਰ੍ਹਾਂ ਦੇ ਕਮੈਂਟਸ ਜਾਂ ਪੋਸਟਾਂ ਪੈ ਪੈਣੀਆਂ ਸ਼ੁਰੂ ਹੋ ਗਈਆਂ ਕਿ ਪੁਲਿਸ ਨੂੰ ਜਿਹੜਾ ਹੈ ਮੋਹਰਾ ਬਣਾਇਆ ਜਾ ਰਿਹਾ ਹੈ, ਉੱਪਰਲੇ ਬੰਦੇ ਕੰਮ ਕਰਦੇ ਨੇ, ਸਫਾਈ ਉੱਪਰੋਂ ਹੋਣੀ ਚਾਹੀਦੀ ਹੈ, ਪੌੜੀ ਨੂੰ ਜੇ ਸਾਫ਼ ਕਰਨਾ ਤਾਂ ਉੱਪਰੋਂ ਕਰਦੇ ਆਓ, ਯਾਨੀ ਕਿ ਸਿਖਰਲੇ ਜਿਹੜੀ ਪੌੜੀ ਆ ਉਹਨੂੰ ਸਾਫ਼ ਕਰਨਾ ਸ਼ੁਰੂ ਕਰੋ। ਭਾਵ ਤਾਂ ਇਹ ਹੈ ਕਿ ਜਿਹੜੇ ਪੋਲੀਟੀਕਲ ਬੰਦੇ ਇਹਨਾਂ ਨੂੰ ਆਰਡਰ ਦਿੰਦੇ ਨੇ। ਲੇਕਿਨ ਮੋਹਰਾ ਬਣਾਇਆ ਕਿਉਂ ਜਾ ਰਿਹਾ? ਜਦੋਂ ਉਹ ਜੇ ਡਿਊਟੀ ਆਪਣੀ ਬਾਖੂਬੀ ਨਿਭਾਉਣ ਉਹ ਬਕਾਇਦਾ ਤੌਰ ਤੇ, ਔਰ ਜੇ ਮਹਾਰਾਜ ਦੇ ਸਰੂਪ ਚੋਰੀ ਹੋਏ ਸੀ ਉਹਨੂੰ ਤਰੀਕੇ ਨਾਲ ਸੋਲਵ ਕਰ ਲਿਆ ਜਾਂਦਾ ਮਸਲਾ, ਉਸੇ ਟਾਈਮ ਹੱਲ ਕੀਤਾ ਜਾਂਦਾ। ਇੱਕ ਛੋਟੀ ਜਿਹੀ ਚੋਰੀ ਨੂੰ ਫੜ ਕੇ ਤੁਸੀਂ ਚੋਰ ਨੂੰ ਫੜ ਲੈਂਦੇ ਹੋ, ਤਾਂ ਐਡਾ ਵੱਡਾ ਮਸਲਾ ਸੀ ਇਹ, ਲੱਖਾਂ ਲੋਕਾਂ ਦੀ ਭਾਵਨਾ ਨਾਲ ਜੁੜਿਆ ਰਿਹਾ।
ਹਾਂ ਅਰ ਬਿਲਕੁਲ ਬਿਲਕੁਲ। ਅਰਵਿੰਦਰ, ਇੱਥੇ ਪੁਲਿਸ ਬਚਣ ਦੀ ਕੋਸ਼ਿਸ਼ ਕਰ ਰਹੀ ਹੈ ਕਿਤੇ ਨਾ ਕਿਤੇ। ਉਹਨਾਂ ਨੇ ਜਿਹੜਾ ਸੋਸ਼ਲ ਮੀਡੀਆ ਤੇ ਟਰੋਲਿੰਗ ਕਰ ਦਿੱਤੀ ਸ਼ੁਰੂ ਕਿ ਜੀ ਸਾਨੂੰ ਤਾਂ ਉੱਤੋਂ ਆਰਡਰ ਆਉਂਦੇ ਨੇ, ਉਹਨਾਂ ਨੂੰ ਕਿਉਂ ਨਹੀਂ ਫੜਦੇ। ਪਰ ਜਦੋਂ ਸਰੂਪ ਚੋਰੀ ਹੋਇਆ, ਚਾਰ ਮਹੀਨੇ ਸਰੂਪ ਗਾਇਬ ਰਿਹਾ। ਮੇਰੇ ਖਿਆਲ ਦੇ ਵਿੱਚ ਕੋਈ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੂੰ ਲੈ ਕੇ ਕੋਈ ਵੀ ਪੋਲੀਟੀਕਲ ਲੀਡਰ ਇਹ ਪ੍ਰੈਸ਼ਰ ਨਹੀਂ ਪਾਏਗਾ ਕਿ ਤੁਸੀਂ ਸਰੂਪ ਨਾ ਲੱਭੋ। ਤੇ ਪੁਲਿਸ, ਜੇ ਪੁਲਿਸ ਇਮਾਨਦਾਰੀ ਕਰਦੀ ਤੇ ਸ਼ਾਇਦ ਅੱਜ ਪੁਲਿਸ ਵਾਲਿਆਂ ਦਾ ਵੀ ਨਾਂ ਆ ਜਾਂਦਾ ਉਹਦੇ ਵਿੱਚ।
ਜੀ ਦੇਖੋ, ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਜਿੱਥੇ ਵੀ ਹੁੰਦੀ ਹੈ ਤਾਂ ਉੱਥੇ ਇੱਕ ਸਿੱਖ ਦੀ ਭਾਵਨਾ ਉਹਦੇ ਨਾਲ ਜੁੜੀ ਹੋਈ ਹੈ।
ਹੂੰ ਬਿਲਕੁਲ।
ਔਰ ਇਹ ਕਾਂਡ ਪੂਰੇ ਵਿਸ਼ਵ ਭਰ ਦੇ ਵਿੱਚ ਇਸ ਲਈ ਜ਼ਿਆਦਾ ਚਰਚਿਤ ਹੋਇਆ ਕਿਉਂਕਿ ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਸੀ।
ਬਿਲਕੁਲ।
ਔਰ ਇਹ ਬੜੇ ਚਿਰਾਂ ਬਾਅਦ ਹੋਇਆ ਕਿ ਪੰਜਾਬ 'ਚ ਇਹੋ ਜਿਹੀਆਂ ਚੀਜ਼ਾਂ akali dal ਦੀ ਸਰਕਾਰ, ਜਿਹੜੀ ਕਿ ਆਪਣੇ ਆਪ ਨੂੰ ਸਿੱਖ ਪੰਥ ਦੀ ਨੁਮਾਇੰਦਾ ਸਰਕਾਰ ਮੰਨਦੀ ਹੈ ਕਿ ਅਸੀਂ ਉਹਨਾਂ ਦੀ ਨੁਮਾਇੰਦਗੀ ਕਰਦੇ ਹਾਂ ਧਾਰਮਿਕ ਤੌਰ ਤੇ ਸਿੱਖਾਂ ਦੀ, ਉਸ ਸਰਕਾਰ ਦੇ ਦੌਰਾਨ ਇਹੋ ਜਿਹੀ ਮੰਦਭਾਗੀ ਘਟਨਾ ਵਾਪਰੇ ਤਾਂ ਹਰ ਸਿੱਖ ਦਾ ਜਿਹੜਾ ਦਿਲ ਹੈ ਉਹ ਵਲੂੰਧਰਿਆ ਜਾਂਦਾ ਕਿ ਵੀ ਇਹ ਇਹੋ ਜਿਹੀ ਸਰਕਾਰ ਇੱਦਾਂ ਕਿਉਂ, ਇਸ ਤਰੀਕੇ ਨਾਲ ਕਿਉਂ ਹੋਇਆ।
ਹੂੰ ਹੂੰ ਬਿਲਕੁਲ।
ਔਰ ਦੂਜੇ ਪਾਸੇ ਉਹਦੀ ਜਾਂਚ ਕਰਵਾਉਣੀ ਕਿ ਜੇ ਅਸੀਂ ਕਮਿਸ਼ਨ ਬਿਠਾਤਾ ਔਰ ਉਹ ਕਮਿਸ਼ਨ, ਜਿੱਦਾਂ ਜ਼ੋਰਾ ਸਿੰਘ ਹੁਣਾਂ ਨੇ ਦੱਸਿਆ ਕਿ ਜੀ ਮੈਂ ਰਿਪੋਰਟ ਲੈ ਕੇ ਗਿਆ ਤਾਂ ਕਿਸੇ ਵੀ ਪੋਲੀਟੀਕਲ ਬੰਦੇ ਨੇ ਮੇਰੀ ਰਿਪੋਰਟ ਨਹੀਂ ਫੜੀ, ਕਿਉਂ?
ਹੂੰ
ਹੋ ਸਕਦਾ ਉਹਦੇ 'ਚ ਵੀ ਅਸਲੀਅਤ ਹੈ ਨਾ।
ਬਿਲਕੁਲ।
ਉਸ ਵੇਲੇ ਸੀਐਮ ਨੂੰ, ਡਿਪਟੀ ਸੀਐਮ ਨੂੰ ਉੱਤੇ ਕਿਉਂ ਨਹੀਂ ਐਕਸ਼ਨ ਲਿਆ, ਜਦ ਕਿ ਉਹ ਇੱਕ ਆਫਿਸ ਦੇ ਵਿੱਚ ਆਪਣੀ report chief secretary chief secretary ਵੀ ਖੁਦ ਨਹੀਂ ਮਿਲਦੇ ਉਹਨੂੰ, ਉਹਦੇ ਆਫਿਸ ਦੇ ਵਿੱਚ ਉਹ ਰਿਪੋਰਟ ਡ੍ਰੌਪ ਕਰਕੇ ਆ ਜਾਂਦੇ ਆ ਜ਼ੋਰਾ ਸਿੰਘ ਹੋਣੀ।
ਹੂੰ
ਤੇ ਇਹਦੇ ਪਿੱਛੇ ਜ਼ਰੂਰ ਕਿਤੇ ਨਾ ਕਿਤੇ ਇਹ ਨਲਾਇਕੀ ਰਹੀ ਹੈ, ਆਮ ਮੰਨਣਾ ਹੈ ਕਿ ਨਲਾਇਕੀ ਰਹੀ ਹੈ ਅਕਾਲੀਆਂ ਦੀ ਸਰਕਾਰ ਦੀ।
ਹੂੰ
ਦੂਜੇ ਪਾਸੇ ਜੇ ਇਹਨੂੰ ਧਾਰਮਿਕ ਰੰਗਤ ਦੀ ਅਸੀਂ ਗੱਲ ਕਰਦੇ ਹਾਂ ਤਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾ ਦੀ ਜਿਹੜੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਹੈ, ਇਹ ਵੀ ਮੰਨਿਆ ਜਾ ਰਿਹਾ ਕਿ ਉਹ ਇਕੱਲਾ ਡੇਰਾ ਸਿਰਸੇ ਦੇ ਮੁਖੀ ਨੂੰ ਨਹੀਂ ਬਲਕਿ ਸਾਬਕਾ ਜਥੇਦਾਰ Gyani Gurbachan Singh ਹੋਣਾ ਨੂੰ ਵੀ ਤਲਬ ਕਰ ਸਕਦੇ ਨੇ।
ਹੂੰ ਹੂੰ ਅਰਵਿੰਦਰ, ਮੈਂ ਇਸ ਸਵਾਲ ਤੇ ਬਾਅਦ ਵਿੱਚ ਆਵਾਂਗਾ, ਅਸੀਂ ਬ੍ਰੇਕ ਤੋਂ ਬਾਅਦ ਇਹ ਸਵਾਲ ਕਰਾਂਗੇ।
ਜੀ
ਪਰਮਿੰਦਰ, ਬ੍ਰੇਕ ਤੇ ਜਾਣ ਤੋਂ ਪਹਿਲਾਂ ਇਹ ਦੱਸੋ ਕਿ ਪੁਲਿਸ ਦਾ ਕਿਤੇ ਫਰਜ਼ ਨਹੀਂ ਬਣਦਾ? ਹੁਣ ਪੁਲਿਸ ਆਪਣੇ ਆਪ ਨੂੰ ਆਪਣੇ ਬਚਾਅ ਵਿੱਚ ਬੜਾ ਕੁਝ ਕਹਿ ਰਹੀ ਹੈ ਕਿ ਪੋਲੀਟੀਕਲ ਲੀਡਰ ਇਦਾਂ ਕਰਦੇ ਨੇ, ਸਾਨੂੰ ਯੂਜ਼ ਕਰਦੇ ਨੇ। ਪੁਲਿਸ ਦਾ ਫਰਜ਼ ਨਹੀਂ ਬਣਦਾ ਕਿ ਉਹ ਆਪਣੀ ਡਿਊਟੀ ਸਹੀ ਤਰੀਕੇ ਨਾਲ ਇਮਾਨਦਾਰੀ ਨਾਲ ਨਿਭਾਏ?
ਬਿਲਕੁਲ ਬਣਦਾ। ਉਹ ਤਾਇਨਾਤ ਕਿਉਂ ਕੀਤਾ ਗਿਆ? ਐਡੀਆਂ ਐਡੀਆਂ ਪੋਸਟਾਂ, ਐਡੀਆਂ ਵੱਡੀਆਂ ਤਨਖਾਹਾਂ, ਔਰ ਜਿਨ ਜਿਨ੍ਹਾਂ ਦੇ ਹੱਥ ਦੇ ਵਿੱਚ ਪੂਰੀ ਸਟੇਟ ਦੀ ਜ਼ਿੰਮੇਵਾਰੀ ਹੁੰਦੀ ਹੈ ਸੁਰੱਖਿਆ ਦੀ, ਅਤੇ ਉਹ ਜੇ ਇਸ ਤਰ੍ਹਾਂ ਦੀ ਨਲਾਇਕੀਆਂ ਕਰਨਗੇ ਤਾਂ ਇਸ ਤਰ੍ਹਾਂ ਦੇ ਫਿਰ ਵੱਡੇ ਐਕਸ਼ਨ ਤਾਂ ਹੋਣੇ ਜ਼ਰੂਰੀ ਨੇ।
ਹੂੰ ਹੂੰ
ਕੋਰਟ ਤਾਂ ਹੈ ਨਾ, ਕਿਤੇ ਨਾ ਕਿਤੇ ਜਾ ਕੇ ਅਦਾਲਤ ਆਪਣਾ ਕੰਮ ਕਰਦੀ ਹੈ, ਆਪਣੀ ਪਾਵਰ
ਹੂੰ
ਨਹੀਂ, ਪਰ ਇਸ ਵੇਲੇ ਤਾਂ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਵੀ ਉਹੀ ਕੰਮ ਕਰ ਰਹੀ ਹੈ ਜੇ
ਦਿਖਾਉਂਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਪੁਲਿਸ ਆਪਣਾ ਫਰਜ਼ ਨਿਭਾ ਰਹੀ ਹੈ, ਚਾਹੇ ਉਹ ਪੁਲਿਸ ਵਾਲਾ ਆ, ਚਾਹੇ ਕੋਈ ਐਸਐਸਪੀ ਹੈ, ਚਾਹੇ ਉਹ ਇੰਸਪੈਕਟਰ ਹੈ, ਜੇ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਹੈ, ਪੁਲਿਸ ਅਫਸਰਾਂ ਦੀ ਟੀਮ ਹੈ, ਉਹ ਆਪਣਾ ਕੰਮ
ਹੂੰ ਹੂੰ
ਨਹੀਂ, ਉਹ ਇਹ
ਕਰ ਰਹੀ ਹੈ।
ਬਿਲਕੁਲ
ਜੀ
ਗੱਲ ਉਹ ਹੋ ਰਹੀ ਹੈ ਨਾ ਵੀ ਜੇ ਉਸੇ ਟਾਈਮ, ਜਿੱਦਾਂ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਜੇ ਦੇਖੋ ਬਹੁਤ ਵੱਡਾ ਮਸਲਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੀ ਚੋਰੀ ਹੋਣਾ, ਕੋਈ ਛੋਟੀ ਗੱਲ ਤਾਂ ਹੈ ਨਹੀਂ।
ਜੀ ਹੂੰ
ਉਸ ਟਾਈਮ ਕਿਉਂ ਨਹੀਂ ਡੀਜੀਪੀ ਨੇ ਇੱਕਦਮ ਐਕਸ਼ਨ ਲੈਣ ਦੀ ਗੱਲ ਕੀਤੀ?
ਬਿਲਕੁਲ।
ਉਸ ਟਾਈਮ ਕਿਉਂ ਨਹੀਂ ਆਰਡਰ ਹੋਏ ਵੀ ਫਟਾਫਟ ਦੋ ਚਾਰ ਦਿਨਾਂ ਦੇ ਵਿੱਚ ਜਿਹੜੀ ਹੈਗੀ ਹੈ ਮਸਲਾ ਹੱਲ ਹੋਣਾ ਚਾਹੀਦਾ, ਬੰਦਾ ਫੜਿਆ ਜਾਵੇ, ਕਿਹਨੇ ਚੋਰੀ ਕੀਤਾ, ਕਿਸ ਮਕਸਦ ਦੀ ਕੀਤਾ, ਉਹਨੂੰ ਫੜਿਆ ਜਾਵੇ।
ਹੂੰ
ਪਹਿਲਾਂ ਹੀ ਗੱਲ ਨੂੰ ਰੋਕੋ। ਉਹ ਕੋਈ ਸਾਈਕਲ ਸਕੂਟਰ ਤਾਂ ਨਹੀਂ ਚੋਰੀ ਹੋਇਆ ਸੀ ਇਹ ਵੀ ਛੱਡੋ ਪਰੇ, ਇਹਨੂੰ ਇਗਨੋਰ ਕਰਨ ਦਾ ਕਾਰਨ ਕੀ ਸੀਗਾ?
ਹੂੰ
ਕਿਉਂ ਕੀਤਾ ਗਿਆ ਇਗਨੋਰ? ਇਹਦੇ 'ਚ ਸਰਕਾਰ ਵੀ ਇਨਵੋਲਵ ਹੈ, ਡੀਜੀਪੀ ਵੀ ਇਨਵੋਲਵ ਨੇ, ਵੱਡੇ ਪੁਲਿਸ ਅਧਿਕਾਰੀ ਜਿਹੜੇ ਹੁਣ ਗੱਲਾਂ ਕਰਦੇ ਨੇ ਉਹ ਵੀ ਇਨਵੋਲਵ ਨੇ, ਚਾਹੇ ਉਹ ਇੰਸਪੈਕਟਰ ਹੈ, ਚਾਹੇ ਉਸ ਇਲਾਕੇ ਦਾ ਕੋਈ ਐਸਆਈ ਹੈ, ਚੌਕੀ ਦਾ ਇੰਚਾਰਜ ਹੈ ਜਾਂ ਥਾਣੇ ਦਾ ਇੰਚਾਰਜ ਹੈ, ਸਾਰੇ ਇਨਵੋਲਵ ਨੇ ਛੋਟੇ ਤੋਂ ਲੈ ਕੇ ਵੱਡੇ ਤੱਕ। ਜਾਂ ਤਾਂ ਇਸ ਮਸਲੇ ਨੂੰ ਗੰਭੀਰਤਾ ਨਾਲ ਨਹੀਂ ਲਿਆ ਗਿਆ, ਜੇ ਨਹੀਂ ਲਿਆ ਗਿਆ ਤਾਂ ਕਿਉਂ ਨਹੀਂ ਲਿਆ ਗਿਆ? ਜੇ ਹੁਣ ਨਾਮ ਆ ਰਿਹਾ, sit ਬੈਠੀ ਹੈ, ਕੋਰਟ ਦੇ ਆਰਡਰ ਹੋ ਗਏ ਨੇ, ਫਿਰ ਹੁਣ ਪਿਛਾਂਹ ਕਿਉਂ ਹਟਦੇ ਹੋ?
ਜੀ ਬਿਲਕੁਲ। ਸਵਾਲ ਲਗਾਤਾਰ ਪੁਲਿਸ ਤੇ ਵੀ ਉੱਠ ਰਹੇ ਨੇ। ਇਹ ਜ਼ਰੂਰੀ ਨਹੀਂ ਕਿ ਜੇ ਬਾਦਲ ਸਰਕਾਰ ਦਾ ਸਮਾਂ ਸੀ ਤੇ ਸਰਕਾਰ ਨੇ ਇੰਨਾ ਕੁ ਦਬਾਅ ਪਾ ਦਿੱਤਾ ਕਿ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਹੀ ਨਾ ਲੱਭਣ। ਪੁਲਿਸ ਤੇ ਵੀ ਸਵਾਲ ਖੜੇ ਹੁੰਦੇ ਨੇ ਕਿ ਚਾਰ ਮਹੀਨੇ ਉਹਨਾਂ ਨੇ ਜੇ ਸਰੂਪ ਲੱਭ ਲਏ ਹੁੰਦੇ ਤੇ ਸ਼ਾਇਦ punjab ਦੇ ਵਿੱਚ ਉਸ ਵੇਲੇ ਜਾਂ ਇਸ ਵੇਲੇ ਇਹੋ ਜਿਹਾ ਮਾਹੌਲ ਨਾ ਹੁੰਦਾ। ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੋਂ ਇਸੇ ਵਿਸ਼ੇ ਤੇ ਗੱਲਬਾਤ ਜਾਰੀ ਰਹੇਗੀ। ਬ੍ਰੇਕ ਤੋਂ ਬਾਅਦ ਇੱਕ ਵਾਰ ਮੁੜ ਤੋਂ ਤੁਹਾਡਾ ਸਵਾਗਤ ਹੈ ਪ੍ਰੋਗਰਾਮ ਗੱਲ ਸੱਚੀ ਹੈ ਵਿੱਚ, ਤੇ ਤੈਅ ਤੁਸੀਂ ਕਰਨਾ ਹੈ ਕਿ ਇਸ ਗੱਲ ਵਿੱਚ ਕਿੰਨਾ ਕੁ ਸੱਚ ਹੈ। ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਗਿਆਨੀ ਗੁਰਬਚਨ ਸਿੰਘ ਤੇ ਵੀ ਸਵਾਲ ਖੜੇ ਹੋ ਰਹੇ ਨੇ, ਸਾਬਕਾ ਡੀਜੀਪੀ ਸੁਮੇਧ ਸੈਣੀ ਤੇ ਵੀ ਸਵਾਲ ਖੜੇ ਹੋ ਰਹੇ ਨੇ ਕਿ ਆਖਿਰਕਾਰ ਉਸ ਵੇਲੇ ਹੋਇਆ ਕੀ ਸੀ। ਅਰਵਿੰਦਰ, ਤੁਸੀਂ ਬ੍ਰੇਕ ਤੋਂ ਪਹਿਲਾਂ ਕਹਿ ਰਹੇ ਸੀ ਕਿ ਗਿਆਨੀ ਗੁਰਬਚਨ ਸਿੰਘ ਨੂੰ ਉਹਨਾਂ ਤੋਂ ਵੀ ਜਵਾਬ ਤਲਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਹੁੰਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਉਹ ਕਹਿ ਰਹੇ ਨੇ ਕਿ ਮੇਰੇ ਕੋਲੇ ਆਵੇ SIT. ਇਦਾਂ ਕਿੱਦਾਂ ਹੋ ਸਕਦਾ ਹੈ ਕਿ SIT ਉਹਨਾਂ ਕੋਲੋਂ ਜਾ ਕੇ ਸਵਾਲ ਪੁੱਛੇ, ਬਸ਼ਰਤੇ ਬਾਦਲ ਹੋਣੀ ਵੀ ਉੱਥੇ ਜਾ ਕੇ ਪੇਸ਼ ਹੋਏ ਨੇ, ਉਹ ਇਹ ਕਿਵੇਂ ਹੋ ਸਕਦਾ ਹੈ ਕਿ SIT ਉਹਨਾਂ ਕੋਲ ਜਾਵੇ?
ਚਲੋ ਇਹਦੇ 'ਚ ਕੋਈ ਬਹੁਤੀ ਵੱਡੀ ਗੱਲ ਨਹੀਂ ਹੁੰਦੀ, ਜੇ SIT ਵੀ ਉਹਨਾਂ ਕੋਲੇ ਜਾ ਸਕਦੀ ਹੈ, ਹੈ ਤਾਂ ਪੁਲਿਸ ਅਫਸਰ ਨੇ, ਇਨਸਾਨ ਨੇ, ਕੋਈ ਵੱਡੀ ਗੱਲ ਨਹੀਂ ਹੈ। ਤੇ ਜੇ ਜਥੇਦਾਰ ਸਾਹਿਬ ਵੀ ਉੱਥੇ ਜਾਂਦੇ ਨੇ,
ਪਰ ਇੱਕ ਪ੍ਰਕਿਰਿਆ ਹੁੰਦੀ ਨਾ ਕਾਨੂੰਨੀ ਕਿ ਉਹ ਤੁਹਾਨੂੰ ਸੰਮਣ ਕਰਦੇ ਨੇ ਕਿ ਤੁਸੀਂ ਉੱਥੇ ਜਾ ਕੇ ਪੇਸ਼ ਹੋਵੋ।
ਜੀ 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 ਉਹ ਉਹ ਉਹਦੇ ਨਾਲ ਕੋਈ ਬਹੁਤਾ ਮੈਟਰ ਨਹੀਂ ਹੈ। ਗੱਲ ਇਹ ਹੁੰਦੀ ਹੈ ਕਿ ਜੇ ਸਾਬਕਾ ਜਥੇਦਾਰ ਸਾਹਿਬ ਦੀ ਸ਼ਮੂਲੀਅਤ ਹੈ ਸਰਸੇ ਵਾਲੇ ਡੇਰਾ ਮੁਖੀ ਨੂੰ, ਉਸ ਵੇਲੇ ਦੇ ਡੇਰਾ ਮੁਖੀ ਨੂੰ ਮਾਫੀ ਦੇਣ 'ਚ, ਔਰ ਅਕਸ਼ੇ ਕੁਮਾਰ ਹੋਣਾ ਦੀ ਜਿਹੜੀ ਗੱਲ ਸਾਹਮਣੇ ਆਉਂਦੀ ਹੈ ਕਿ ਉਹ sukhbir badal ਹੋਣਾ ਦੀ ਤੇ ਡੇਰਾ ਸਰਸਾ ਵਾਲਿਆਂ ਦੀ ਮੁਲਾਕਾਤ ਕਰਵਾਉਂਦਾ ਹੈ, ਜੋ ਇਸ ਵੇਲੇ ਕਥਿਤ ਇਲਜ਼ਾਮ ਲੱਗਦੇ ਆਏ ਨੇ, ਉਹ ਸਾਰੀਆਂ ਕੜੀਆਂ ਜੁੜਦੀਆਂ ਨੇ। ਔਰ ਜਿਸ ਤਰੀਕੇ ਨਾਲ ਬਹਿਬਲ ਕਲਾਂ ਦੇ ਵਿੱਚ ਇਹ ਗੋਲੀਆਂ ਚੱਲਦੀਆਂ ਨੇ, ਕੋਟਕਪੂਰੇ 'ਚ ਗੋਲੀਆਂ ਚੱਲਦੀਆਂ ਨੇ, ਪੁਲਿਸ ਉੱਥੇ ਸਿੱਖਾਂ ਦੇ ਉੱਤੇ ਅਤਿਆਚਾਰ ਕਰਦੀ ਹੈ, ਜਾਂ ਪੁਲਿਸ ਉੱਥੇ ਜੋ ਪੁਲਿਸ ਕਹਿੰਦੀ ਹੈ ਕਿ ਪੁਲਿਸ ਦਾ ਪੱਖ ਹੈ ਜੀ ਡੈਮੇਜ ਕੰਟਰੋਲ, ਕਿ ਅਸੀਂ ਉੱਥੇ ਕੰਟਰੋਲ ਕਰ ਰਹੇ ਸੀ ਸਥਿਤੀ, ਉਹਦੇ ਵਿੱਚ ਬੰਦਿਆਂ ਦੀ ਹੱਤਿਆ ਹੋਈ ਹੈ ਜਾਂ ਸ਼ਹੀਦ ਹੋਏ ਨੇ ਬੰਦੇ, ਉਹਦੇ ਵਿੱਚ ਸਾਰੇ ਦੇ ਵਿੱਚ ਸੱਚਾਈ ਜਾਣਨ ਲਈ ਕੜੀਆਂ ਜੁੜਦੀਆਂ ਆਉਂਦੀਆਂ ਨੇ। ਸਰਸਾ ਡੇਰਾ ਮੁਖੀ ਨੂੰ ਮਾਫੀ, ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਫਿਰ ਉੱਥੇ ਸਰਸੇ ਵਾਲਿਆਂ ਦਾ ਮਿਲਣਾ ਕਿ ਇਹਨਾਂ ਨੇ ਉੱਥੇ ਭਗਦੜ ਮਚਾਈ ਹੈ, ਇਹਨਾਂ ਨੇ ਚੋਰੀ ਕੀਤੇ ਨੇ ਸਰੂਪ ਜਾਂ ਇਹਨਾਂ ਨੇ ਬੇਅਦਬੀ ਕੀਤੀ ਹੈ ਉਹਨਾਂ ਦੀ, ਤੇ ਸਾਰੀਆਂ ਕੜੀਆਂ ਜੁੜਦੀਆਂ ਆਉਂਦੀਆਂ ਨੇ। ਇਹਦੇ ਪਿੱਛੇ ਹੁਣ ਸੀਕੁਐਂਸ ਜਦੋਂ ਰਲਦੀ ਹੈ, ਉਹਦੇ ਵਿੱਚ ਸੀਐਮ ਆਫਿਸ ਇਨਵੋਲਵ ਹੋ ਜਾਂਦਾ ਆ, ਉਹਦੇ ਵਿੱਚ ਡੀਜੀਪੀ ਆਫਿਸ ਇਨਵੋਲਵ ਹੋ ਜਾਂਦਾ ਆ, ਤੇ ਸਾਰੀ ਚੀਜ਼ ਨੂੰ ਟਰਨ ਟਰਨ ਵਾਈਜ਼ ਟਰਨ, ਜੇ ਅਸੀਂ ਸਟੈਪ ਬਾਈ ਸਟੈਪ ਚੱਲਦੇ ਆ ਤਾਂ ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਜੀ ਦਾ ਨਾਮ ਇਹਦੇ ਵਿੱਚ ਆਉਂਦਾ ਆ, ਤੇ ਉਹਨਾਂ ਤੋਂ ਮੰਨਿਆ ਜਾ ਰਿਹਾ ਹੈ ਕਿ ਜ਼ਰੂਰ ਪੁੱਛਗਿੱਛ ਹੋਏਗੀ।
ਹੂੰ, ਬਿਲਕੁਲ ਪੁੱਛਗਿੱਛ ਹੋਏਗੀ। ਸਾਬਕਾ ਜਥੇਦਾਰ ਬਾਰੇ ਦੱਸ ਦਈਏ ਕਿ ਉਹ ਉਹਨਾਂ ਦੀ ਇਦਾਂ ਕਹਿ ਲਓ ਕਿ ਕੁਰਸੀ ਵੀ ਇਸ ਮਸਲੇ ਦੇ ਵਿੱਚ ਕਾਫੀ ਵਿਵਾਦਿਤ ਰਹੀ, ਜਿਸ ਤੋਂ ਬਾਅਦ ਕਾਰਜਕਾਰੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਲਗਾਇਆ ਗਿਆ। ਪਰਮਿੰਦਰ, ਜਥੇਦਾਰ ਇਦਾਂ ਨਹੀਂ ਲੱਗਦਾ ਕਿ ਕਿਹਾ ਜਾ ਰਿਹਾ ਕਿ ਸ਼ਾਇਦ ਉਹ SIT ਤੋਂ ਭੱਜ ਰਹੇ ਨੇ? ਉਹ ਤਾਂ ਕਹਿ ਰਹੇ ਨੇ ਕਿ ਮੈਂ ਜਵਾਬ ਦੇਣ ਨੂੰ ਤਿਆਰ ਹਾਂ, ਪਰ ਉਹ ਮੇਰੇ ਕੋਲ ਆਵੇ SIT. ਇਹ ਕਿਸ ਤਰ੍ਹਾਂ ਇਹ ਕਿਸ ਤਰ੍ਹਾਂ ਵਾਜਬ ਹੈ ਵੀ ਕਿ SIT ਉਹਨਾਂ ਕੋਲ ਚਲੀ ਜਾਏ?
ਦੇਖੋ, ਕਾਨੂੰਨ ਦੇ ਦਾਇਰੇ 'ਚ ਤਾਂ ਸਾਰੇ ਹੀ ਆਉਂਦੇ ਨੇ। ਅਗਰ ਜੇ ਚਾਹੇ ਉਹ ਜੇ ਆਪਾਂ ਭਾਰਤੀ ਸੰਵਿਧਾਨ ਦੀ ਗੱਲ ਕਰੀਏ ਤਾਂ ਸਾਰਿਆਂ ਦੇ ਅਧਿਕਾਰ, ਫਰਜ਼, ਡਿਊਟੀਜ਼ ਜੋ ਹੈਗੀਆਂ ਨੇ ਉਹ ਬਰਾਬਰ ਹੀ ਨੇ।
ਹੂੰ
ਜਦੋਂ ਕਾਨੂੰਨ ਕਿਸੇ 'ਤੇ ਕੋਈ ਕਾਰਵਾਈ ਕਰਨ ਦਾ ਆਦੇਸ਼ ਦਿੰਦਾ ਤਾਂ ਚਾਹੇ ਉਹ ਕਿਸੇ ਵੀ ਅਹੁਦੇ, ਜਿਵੇਂ ਹੁਣ ਕੱਲ੍ਹ ਅੱਜ ਜਥੇਦਾਰ ਸਾਹਿਬ ਕਹਿ ਰਹੇ ਨੇ ਕਿ ਮੈਂ ਸਾਬਕਾ ਜਥੇਦਾਰ ਨੇ ਜੋ ਕਿ ਮੈਂ ਨਹੀਂ SIT ਕੋਲ ਜਾਣਾ, ਮੇਰੇ ਕੋਲ SIT ਆਵੇ। ਕੱਲ੍ਹ ਨੂੰ ਇਹਨਾਂ ਤੋਂ ਹਟ ਕੇ ਇਹ ਧਾਰਮਿਕ ਸੰਸਥਾ ਨਾਲ ਜੁੜੇ ਹੋਏ ਨੇ ਤਾਂ ਸੁਮੇਧ ਸੈਣੀ ਕੱਲ੍ਹ ਉਹ ਕਹਿਣਗੇ ਮੈਂ ਸਾਬਕਾ ਡੀ ਜੀ ਪੀ ਹਾਂ, ਮੇਰੇ ਕੋਲ ਆਵੇ।
ਹੂੰ ਹੂੰ ਹੂੰ
ਠੀਕ ਹੈ ਜੀ। ਜੇ ਅਗਰ ਕਿਸੇ ਤਰੀਕੇ ਨਾਲ parkash singh badal ਜਾਂ ਸੁਖਬੀਰ ਸਿੰਘ ਬਾਦਲ ਤੋਂ sit ਚਾਹੇ ਕਿ ਮੈਂ ਪੁੱਛਗਿੱਛ ਕਰਨੀ ਹੈ ਤਾਂ ਉਹ ਕਹਿਣਗੇ ਮੈਂ ਨਹੀਂ ਆਉਣਾ, ਮੇਰੇ ਕੋਲ ਆਵੇ। ਇਹ ਤਾਂ ਗੱਲ ਜੱਚਦੀ ਨਹੀਂ ਹੈਗੀ ਕੋਈ। ਜੋ ਕਾਨੂੰਨ ਕਹਿੰਦਾ, ਅਗਰ ਸਾਫ਼ ਸੁਥਰੇ ਨੇ ਤਾਂ ਉਹਨਾਂ ਨੂੰ ਆਉਣ ਦੀ ਕੀ ਉਹਨਾਂ ਹਿਚਕਚਾਹਟ ਕਰਨ ਦੀ ਕੀ ਲੋੜ ਹੈ? ਆਪ ਆਉਣ ਕਿ ਤੋਂ ਪੁੱਛੋ ਜੀ ਮੇਰੇ ਤੋਂ ਕੀ ਪੁੱਛਣਾ। ਕਿਉਂਕਿ ਇਹ ਜੇ ਤਾਂ ਉਹਨਾਂ ਨੇ ਇਕੱਲਿਆਂ ਨੇ ਇਹ ਫੈਸਲਾ ਲਿਆ ਸੀ ਕੋਈ ਮਾਫੀ ਦੇਣ ਦਾ, ਫਿਰ ਤਾਂ ਉਹਨਾਂ ਨੂੰ ਡਰਨ ਦੀ ਲੋੜ ਹੈ।
ਹੂੰ
ਜੇ ਅਕਾਲ ਤਖਤ ਸਾਹਿਬ ਦੇ ਕੋਈ ਮੀਟਿੰਗ ਹੁੰਦੀ ਹੈ ਤਾਂ ਪੰਜੇ ਤਖਤਾਂ ਦੇ ਜਥੇਦਾਰ ਸਾਹਿਬਾਨ ਬੈਠਦੇ ਨੇ।
ਇਹ ਇੱਥੇ ਮੈਂ ਤੁਹਾਨੂੰ ਦੱਸਦਾ, ਉਹਨਾਂ ਦਾ ਬਿਆਨ ਸੀਗਾ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਦਾ, ਉਹਨਾਂ ਨੇ ਕਿਹਾ ਵੀ ਕਿਸੇ ਨੂੰ ਵੀ ਮਾਫੀ ਦੇਣਾ ਅਕਾਲ ਤਖਤ ਸਾਹਿਬ ਦੇ ਅਧਿਕਾਰ ਖੇਤਰ ਚ ਆਉਂਦਾ, ਕੋਈ ਅਰਜ਼ੀ ਆਉਂਦੀ ਅਸੀਂ ਉਹ ਤੇ ਵਿਚਾਰ ਕਰਦੇ ਹਾਂ, ਪੰਜ ਸਿੰਘ ਸਾਹਿਬਾਨ ਅਸੀਂ ਉਹਨਾਂ ਨੂੰ ਮਾਫੀ ਦੇਣੀ ਜਾਂ ਨਹੀਂ ਦੇਣੀ ਉਹ ਤੇ ਵਿਚਾਰ ਕਰ ਲੈਂਦੇ ਹਾਂ, ਪਰ ਇਹ ਸਿੱਖ ਕੌਮ ਦੀਆਂ ਭਾਵਨਾਵਾਂ ਨਾਲ ਜੁੜਿਆ ਮੁੱਦਾ ਸੀ, ਇਹਨਾਂ ਨੇ ਕਿਸੇ ਤੋਂ ਸਲਾਹ ਨਹੀਂ ਲਈ, ਸਵਾਲ ਉੱਥੇ ਉੱਠਦੇ ਨੇ ਨਾ।
ਹਾਂ, ਉਹ ਕੱਲ ਉਹੀ ਗੱਲ ਕਰਦਾ ਕਿ ਮੈਂ ਉਹੀ ਗੱਲ ਕਰਦਾ, ਜੇ ਤਾਂ ਇਹਨਾਂ ਦਾ ਫੈਸਲਾ ਇਕੱਲਾ ਸੀ ਫਿਰ ਤਾਂ ਦੋਸ਼ੀ ਹੈ ਨੇ ਨਾ, ਫਿਰ ਤਾਂ ਬਕਾਇਦਾ ਤੌਰ ਤੇ ਪੰਜ
ਹੂੰ ਹੂੰ ਉਹ ਗਿਆਨੀ ਗੁਰਮੁਖ ਸਿੰਘ ਵੀ ਕਹਿ ਚੁੱਕੇ ਨੇ
ਫਿਰ ਉਸ ਫੈਸ
ਪੰਜ ਪੰਜੇ ਜਥੇਦਾਰ।
ਕਿ ਸਾਨੂੰ
ਸੁਖਵਿੰਦਰ, ਉਸ ਫੈਸਲੇ ਨੂੰ ਫਿਰ ਵਾਪਸ ਲੈਣ ਦੀ ਕੀ ਲੋੜ ਸੀ ਬਾਅਦ 'ਚ?
ਬਿਲਕੁਲ ਬਿਲਕੁਲ ਗਿਆਨੀ ਗੁਰਮੁਖ ਸਿੰਘ ਵੀ ਮੀਡੀਆ 'ਚ ਆ ਕੇ ਕਹਿ ਚੁੱਕੇ ਨੇ, ਹਾਲਾਂਕਿ ਉਹ ਬਾਅਦ ਵਿੱਚ ਬਦਲ ਗਏ, ਪਰ ਉਹਨਾਂ ਨੇ ਵੀ ਮੀਡੀਆ 'ਚ ਆ ਕੇ ਸ਼ਰੇਆਮ ਕਿਹਾ ਸੀ ਨਾ ਕਿ parkash singh badal ਹੋਰਾਂ ਨੇ ਸਾਨੂੰ ਕੋਠੀ 'ਚ ਸੱਦ ਕੇ ਇਹ ਸਾਰਾ ਕੁਝ ਕਰਵਾਇਆ।
ਪਰ ਸੁਖਵਿੰਦਰ, ਗੱਲ ਇਹ ਹੈ, ਜੇ ਜਿਹੜਾ ਤੁਸੀਂ ਬਿਆਨ ਦੱਸਿਆ Gyani Gurbachan Singh ਜੀ ਦਾ, ਜੇ ਜਥੇਦਾਰ ਸਾਹਿਬ ਉਹਨੂੰ ਕਰੈਕਟ ਮੰਨਦੇ ਨੇ, ਉਹਨਾਂ ਦੇ ਅਖਤਿਆਰ ਦੇ ਵਿੱਚ ਹੈਗਾ, ਤਾਂ ਉਹਨਾਂ ਨੂੰ ਉਹ ਫੈਸਲਾ ਵਾਪਸ ਲੈਣ ਦੀ ਕੀ ਜ਼ਰੂਰਤ ਪੈ ਗਈ ਸੀ?
ਹੂੰ ਹੂੰ ਮਤਲਬ ਉਹ ਫਿਲਹਾਲ ਆਪਣੇ ਉਸ ਫੈਸਲੇ ਤੇ ਖੜੇ ਨੇ ਨਾ ਕਿ ਰਾਮ ਰਹੀਮ ਨੂੰ ਮਾਫੀ ਅਸੀਂ ਪੰਜ ਸਿੰਘ ਸਾਹਿਬਾਨਾਂ ਨੇ ਦਿੱਤੀ, ਸਹੀ ਕਰਾਰ ਦੇ ਰਹੇ ਨੇ ਇੱਕ ਤਰੀਕੇ ਨਾਲ।
ਕੀ ਉਹਨਾਂ ਕੀ ਉਹਨਾਂ ਨੂੰ ਹਾਂ, ਪਰ ਉਹਨਾਂ ਨੇ ਬਾਅਦ ਚ ਮਾਫੀ ਮੰਗੀ ਹੈ, ਇਹਨੂੰ ਫੈਸਲੇ ਨੂੰ ਵਾਪਸ ਲੈਣ ਦੀ ਵੀ ਗੱਲ ਕੀਤੀ ਹੈ।
ਹੂੰ
ਉਹੀ ਜਥੇਦਾਰ ਸਾਹਿਬ ਸੀਗੇ, ਉਹੀ ਜਥੇਦਾਰ ਸਾਹਿਬਾਨ ਸੀਗੇ ਜਿਨ੍ਹਾਂ ਨੇ ਫੈਸਲਾ ਵਾਪਸ ਲਿਆ।
ਹੂੰ ਹੂੰ
ਤਾਂ ਪਹਿਲੀ ਗੱਲ ਇਹ ਹੈ ਕਿ ਜੇ ਉਹ ਫੈਸਲਾ ਲਿਆ ਤਾਂ ਵਾਪਸ ਲੈਣ ਦੀ ਕੀ ਲੋੜ ਹੈ ਬਈ?
ਹੂੰ
ਜੇ ਵਾਪਸ ਲਿਆ ਤਾਂ ਉਹਦੇ ਵਿੱਚ ਜ਼ਰੂਰ ਉਹ ਫੈਸਲਾ ਗਲਤ ਸੀਗਾ ਔਰ ਉਹ ਸਿੱਖਾਂ ਦੀਆਂ ਭਾਵਨਾ ਨਾਲ ਖੇਡਣ ਵਾਲਾ ਸੀ ਔਰ ਉਹ ਇਲੈਕਸ਼ਨਸ ਦੇ ਨਾਲ ਰਿਲੇਟਡ ਸੀ, ਵੋਟ ਬੈਂਕ ਦੇ ਨਾਲ ਰਿਲੇਟਡ ਸੀ ਉਹ ਮਾਮਲਾ ਸਾਰਾ।
ਹੂੰ ਹੂੰ ਹੂੰ
ਬੜੀ ਸਿੱਧਮ ਸਿੱਧੀ ਗੱਲ ਹੈ।
ਨਾਲ ਇੱਕ ਗੱਲ ਇਹਦੇ 'ਚ ਹੋਰ ਆਉਂਦੀ ਹੈ ਨਾ ਸੁਖਵਿੰਦਰ, ਪਹਿਲੀ ਤਾਂ ਗੱਲ ਇਹ ਹੈ ਕਿ ਜਦੋਂ ਮਾਫੀ ਕਿਸ ਗੱਲੋਂ ਮੰਗੀ ਗਈ, ਮਾਫੀ ਜੇ ਉਹਨੇ ਸੌਦਾ ਸਾਧ ਜਾਂ ਜੋ ਕਹਿੰਦੇ ਨੇ ਉਹ ਜੋ ਵੀ ਹੈ, ਉਹਨੇ ਜੇ ਸਵਾਂਗ ਧਾਰਿਆ ਸੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ, ਤਾਂ ਉਹ ਜਨਤਕ ਤੌਰ 'ਤੇ ਹੋਇਆ, ਮੀਡੀਆ ਦੇ ਵਿੱਚ ਵੀ ਆਇਆ, ਅਖਬਾਰਾਂ 'ਚ ਵੀ ਆਇਆ, ਹਰ ਥਾਂ 'ਤੇ ਆਇਆ।
ਹੂੰ ਬਿਲਕੁਲ।
ਅਤੇ ਉਹ ਇੱਕ ਲੈਟਰ ਦੇ ਕੇ ਜਾ ਕੇ ਅਕਾਲ ਤਖਤ ਸਾਹਿਬ ਨੂੰ ਭੇਜਦਾ, ਆਪ ਨਹੀਂ ਜਾਂਦਾ। ਕੋਈ ਲੈਟਰ ਆਉਂਦੀ ਹੈ ਜਾਂ ਨਹੀਂ ਹੈ ਪਤਾ ਨਹੀਂ, ਆਉਂਦੀ ਵੀ ਹੈ ਚਲੋ ਮੰਨਿਆ ਇੱਕ ਲੈਟਰ ਆਉਂਦੀ ਹੈ, ਤਾਂ ਉਹਨੂੰ ਉੱਥੇ ਬੈਠ ਕੇ ਚੁੱਪ ਕਰਕੇ ਇੱਕ ਲੈਟਰ ਦੇ ਆਧਾਰ 'ਤੇ ਮਾਫੀ ਦੇ ਦੇਣਾ ਕਿੱਡਾ ਕੁ ਵੱਡਾ ਫੈਸਲਾ ਹੈ।
ਹੂੰ ਹੂੰ
ਉਹਨੂੰ ਗੁਰੂ ਉਹਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ, ਗੁਰੂ ਸਾਹਿਬ ਦਾ ਸਵਾਂਗ ਰੂਪ ਧਾਰਿਆ, ਅੰਮ੍ਰਿਤ ਦੀ ਜਿਹੜੀ ਹੈਗੀ ਆ ਉਹ ਖੰਡੇ ਬਾਟੇ ਦਾ ਜੋ ਪਾਹੁਲ ਹੈਗਾ ਉਹਦੀ ਇੱਕ ਜਾਮੇ ਇਨਸਾਨ ਕਰਕੇ ਪੇਸ਼ ਕਰਤਾ, ਉਹ ਜਨਤਕ ਤੌਰ 'ਤੇ ਕੀਤਾ, ਉਹ ਜਨਤਕ ਤੌਰ 'ਤੇ ਮਾਫੀ ਮੰਗਦਾ, ਉਸ ਗੱਲ ਨੂੰ ਲੈ ਕੇ ਜਨਤਕ ਤੌਰ 'ਤੇ ਮਾਫੀ ਮੰਗਦਾ, ਉਹ ਅਕਾਲ ਤਖਤ ਸਾਹਿਬ ਨੂੰ ਬੇਨਤੀ ਕਰਦਾ ਵੀ ਮੈਂ ਮੇਰੇ ਤੋਂ ਗਲਤੀ ਹੋਈ ਆ, ਮੈਂ ਜਨਤਕ ਤੌਰ 'ਤੇ ਕੰਮ ਕੀਤਾ ਹੈ ਤਾਂ ਔਰ ਮੈਂ ਜਨਤਕ ਤੌਰ 'ਤੇ ਹੀ ਮਾਫੀ ਮੰਗ ਰਿਹਾ।
ਹੂੰ ਹੂੰ
ਫੇਰ ਸਿੰਘ ਸਾਹਿਬਾਨ ਫੈਸਲਾ ਲੈਂਦੇ, ਉਹ ਅੱਛੀ ਗੱਲ ਸੀਗੀ।
ਹੂੰ
ਕਿਸੇ ਨੂੰ ਮਾਫ ਕਰਨਾ ਠੀਕ ਹੈ, ਕੋਈ ਆਇਆ ਸ਼ਰਨ ਆਇਆ ਗੁਰੂ ਸਾਹਿਬ ਦੀ ਮਾਫ ਕੀਤਾ ਤੇ ਅਧਿਕਾਰ ਖੇਤਰ 'ਚ ਆਉਂਦਾ, ਠੀਕ ਹੈ, ਸਾਰੀ ਗੱਲ ਠੀਕ ਹੈ।
ਹੂੰ
ਇੱਕ ਲੈਟਰ ਦੇ ਆਧਾਰ 'ਤੇ ਜਾ ਕੇ ਮਾਫੀ ਦੇ ਦੇਣਾ, ਇਹ ਕਿਹੜਾ ਫੈਸਲਾ ਹੋਇਆ?
ਅਰਵਿੰਦਰ, ਹੁਣ ਸਵਾਲ ਬਾਦਲ ਤੇ ਸੁਮੇਧ ਸੈਣੀ ਤੇ ਖੜੇ ਹੋ ਰਹੇ ਨੇ ਕਿ ਕਿਹਾ ਜਾ ਰਿਹਾ ਵਿਰੋਧੀਆਂ ਵੱਲੋਂ ਕਿ ਸ਼ਾਇਦ ਉਹ ਵੀ ਭੱਜ ਜਾਣ ਬਾਹਰ ਜਾਂ ਉਹ ਰਫੂ ਚੱਕਰ ਹੋ ਜਾਣ, ਉਹਨਾਂ ਦੇ ਪਾਸਪੋਰਟ ਜ਼ਬਤ ਕੀਤੇ ਜਾਣ। ਲੱਗਦਾ ਇਸ ਵਿੱਚ ਕੋਈ ਸੱਚਾਈ ਹੈ, ਕਿਉਂਕਿ ਚਰਨਜੀਤ ਸ਼ਰਮਾ ਨੂੰ ਵੀ ਇਸੇ ਆਧਾਰ ਤੇ ਫੜ ਲਿਆ ਗਿਆ?
ਸੁਖਵਿੰਦਰ, ਚਰਨਜੀਤ ਸ਼ਰਮਾ ਨੂੰ ਇਸੇ ਆਧਾਰ ਤੇ ਵੀ ਫੜਿਆ ਗਿਆ, ਪਰ ਉਹ ਫੜਨ ਤੋਂ ਬਾਅਦ ਦੀ ਗੱਲ ਹੈ ਕਿ ਜੀ ਉਹ ਬਾਹਰ ਭੱਜਣ ਦੀ ਫਿਰਾਕ ਦੇ ਵਿੱਚ ਸੀਗੇ।
ਹੂੰ ਹੂੰ ਹੂੰ
ਪਰ ਸਿੱਧਮ ਸਿੱਧੀ ਗੱਲ ਹੈ ਕਿ ਉਹਨਾਂ ਨੂੰ ਉਹ ਉਹਨਾਂ ਤੋਂ ਸਵਾਲ SIT ਜਿਹੜੀ ਆ ਉਹ ਪੁੱਛਣੇ ਚਾਹੁੰਦੀ ਹੈ ਕਿ ਉਸ ਵੇਲੇ ਕੀ ਕੁਝ ਹੋਇਆ। ਸੀਕੁਐਂਸ ਜਿਹੜੀ ਜੁੜਦੀ ਨਹੀਂ ਹੈ ਫੋਨ ਤੋਂ ਬਾਅਦ ਵਾਲੀ, ਦੋ ਵਜੇ ਤੋਂ ਬਾਅਦ ਵਾਲੀ, ਉਹਨੂੰ ਜੋੜਨਾ ਚਾਹੁੰਦੇ ਨੇ ਕਿ ਵੀ ਫੈਸਲਾ ਕਿੱਥੋਂ ਆਇਆ ਗੋਲੀ ਚਲਾਉਣ ਦਾ। ਦੂਜੇ ਪਾਸੇ ਜੇ ਅਸੀਂ ਕਹਿੰਦੇ ਹਾਂ sukhbir badal ਜਾਂ ਸੁਮੇਧ ਸੈਣੀ ਹੋਣੀ ਬਾਹਰ ਜਾਣਾ ਚਾਹੁੰਦੇ ਨੇ, ਤਾਂ ਸ਼ਾਇਦ sukhbir badal ਹੋਣੀ ਪਹਿਲਾਂ ਉਹ ਗਏ ਨੇ ਇੱਕ ਦੋ ਵਾਰੀ, ਜਾਂ akali dal ਦੇ ਕੋਈ ਵੀ ਨੁਮਾਇੰਦੇ ਜਾਂਦੇ ਨੇ ਤਾਂ ਉੱਥੇ ਉਹਨਾਂ ਦਾ ਬਹੁਤ ਵਿਰੋਧ ਹੁੰਦਾ ਆ। ਸੋ ਮੈਨੂੰ ਲੱਗਦਾ ਹੈ ਕਿ ਉਹ ਇਹੋ ਜਿਹੀ ਕੋਈ ਗੱਲ ਨਹੀਂ ਹੈ, ਇਹ ਸਾਰੀ ਗੌਸਿਪ ਚੱਲ ਰਹੀ ਹੈ ਕਿ sukhbir badal ਜਾਂ ਸੁਮੇਧ ਸੈਣੀ ਇੰਡੀਆ ਚੋਂ ਭੱਜਣ ਦੀ ਫਿਰਾਕ 'ਚ ਨੇ।
ਇੱਕ ਗੱਲ ਹੋਰ ਵੀ ਹੈ ਇਹਦੇ ਵਿੱਚ, ਇੱਕ ਗੱਲ ਹੋਰ ਵੀ ਹੈ, ਜੇ ਅੱਜ ਕਿਹਾ ਜਾ ਰਿਹਾ ਕਿ ਚਰਨਜੀਤ ਜਿਹੜਾ ਸੀਗਾ ਉਹ ਭੱਜਣ ਦੀ ਤਾਕ 'ਚ ਸੀਗਾ,
ਇਹ ਗੌਸਿਪ ਹੈ।
ਹੂੰ
ਇਹਦਾ ਮਤਲਬ ਉਹਦੇ ਕੋਲ ਵੀਜ਼ੇ ਸੀ।
ਜੀ ਜੀ ਜੀ।
ਜੇ ਵੀਜ਼ੇ ਸੀ ਤਾਂ ਉਹ ਉਹ ਬਾਹਰਲੇ ਦੇਸ਼ਾਂ ਦੇ ਵੀਜ਼ੇ ਸੀਗੇ ਉਹਦੇ ਕੋਲ, ਤਾਂ ਉਹ ਪਹਿਲਾਂ ਕਿਉਂ ਨਹੀਂ ਗਿਆ ਇਸ ਡਰੋਂ?
ਬਿਲਕੁਲ, ਸਵਾਲ ਇੱਥੇ ਹੀ ਪੁਲਿਸ ਤੇ ਖੜਾ ਹੁੰਦਾ ਜੋ ਪਰਿਵਾਰ ਖੜੇ ਕਰ ਰਿਹਾ।
ਅਤੇ ਇਹ ਇਹ ਅੱਜ ਇੱਕਦਮ ਉਹ ਜਾ ਕੇ sit ਖੜ੍ਹਦੀ ਹੈ ਅਤੇ ਜਾ ਕੇ ਅਰੈਸਟ ਕਰ ਲੈਂਦੇ ਨੇ। ਉਹ ਕਹਿੰਦੇ ਜੀ ਭੱਜਣ ਦੀ ਤਾਕਤ ਸੀਗਾ, ਜੇ ਤਾਕਤ ਸੀ ਪਹਿਲਾਂ ਜਾਣਾ ਸੀ ਉਹਨੇ, ਜੋ ਪਤਾ ਹੁੰਦਾ ਵੀ ਮੈਂ ਠੀਕ ਹੈ ਮੇਰੇ 'ਤੇ ਤਾਂ ਹੋਣੀ ਹੈ ਗਾਜ ਡਿੱਗਣੀ ਹੈ, ਸਾਬਕਾ ਹੋ ਚੁੱਕਿਆ, ਡਿਊਟੀ ਪੂਰੀ ਕਰ ਚੁੱਕਿਆ, ਨਿਕਲ ਜਾਣਾ ਸੀਗਾ।
ਇਸੇ ਲਈ ਕਿਹਾ ਜਾ ਰਿਹਾ ਨਾ ਕਿ ਸਰਕਾਰ ਚੋਣਾਂ ਤੋਂ ਪਹਿਲਾਂ ਇੱਕ ਇੱਕ ਕਰਕੇ ਪੱਤਾ ਕੱਢ ਰਹੀ ਹੈ ਆਪਣਾ।
ਹਾਂ ਦੇਖੋ, ਇਹ ਤਾਂ ਗੱਲ ਜੁੜਦੀ ਤਾਂ ਹੈ ਕਿਤੇ ਨਾ ਕਿਤੇ ਜਾ ਕੇ, ਲੇਕਿਨ ਮੈਂ ਉਹੀ ਗੱਲ ਕਰਦਾ ਕਿ ਜੇ ਕਿਸੇ ਤਰੀਕੇ ਨਾਲ ਵੀ ਸਰਕਾਰ ਦਾ ਜਾਂ ਕਿਸੇ ਵਿਪਕਸ਼ ਦਾ, ਚਾਹੇ ਕੋਈ ਬੰਦਾ ਹੈ, ਮੈਂ ਕਿਸੇ ਪੋਲੀਟੀਕਲ ਪਾਰਟੀ ਦਾ ਨਾਂ ਤਾਂ ਨਹੀਂ ਲੈਂਦਾ, ਕਿਸੇ ਤਰ੍ਹਾਂ ਦਾ ਵੀ ਅਗਰ ਕੋਈ ਰੋਲ ਵੀ ਨਿਭਾ ਰਹੀ ਹੈ, ਮੈਂ ਕਹਿੰਦਾ ਇਹ ਅੱਛੇ ਲਈ ਹੈ।
ਅੱਛਾ ਹੋਣਾ ਚਾਹੀਦਾ, ਇਹ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ, ਅਸਲ ਦੋਸ਼ੀ ਸਾਹਮਣੇ ਆਉਣੇ ਚਾਹੀਦੇ ਨੇ।
ਜੇ
ਜੀ ਅਰਵਿੰਦ।
ਚਾਹੇ ਚਾਹੇ akali dal ਨੇ ਇਨਕੁਆਇਰੀਆਂ ਬਿਠਾਈਆਂ, ਚਾਹੇ akali dal ਫੈਸਲਾ ਲੈਂਦਾ ਇਸ ਚੀਜ਼ ਦਾ, ਸੱਚਾਈ ਕੱਢਦਾ, ਚਾਹੇ ਅੱਜ ਕਾਂਗਰਸ ਕੱਢ ਰਹੀ ਹੈ, ਟਾਈਮ ਕੋਈ ਵੀ ਹੋਵੇ, ਚਾਹੇ ਪੋਲੀਟੀਕਲ ਇਲੈਕਸ਼ਨਸ ਆ ਰਹੀਆਂ ਅੱਗੇ, ਚਾਹੇ ਇਹ ਰੂਟੀਨ ਦੇ ਵਿੱਚ ਹੋ ਰਿਹਾ ਆ, ਬਟ ਇਹ ਫੈਸਲਾ ਅੱਛਾ ਆ ਕਿ ਇਨਸਾਫ ਹੋ ਰਿਹਾ।
ਹੂੰ ਆਪਾਂ ਜੀ
ਔਰ ਇਹ ਇਹਦੇ 'ਚ ਇੱਕ ਗੱਲ, ਇਹਦੇ 'ਚ ਇਹਦੇ 'ਚ akali dal ਨੂੰ ਵੀ ਸਾਹਮਣੇ ਆਉਣਾ ਚਾਹੀਦਾ। ਜੇ ਸੁਖਬੀਰ ਸਿੰਘ ਬਾਦਲ ਤੇ parkash singh badal ਸਾਫ਼ ਸੁਥਰੇ ਨੇ, ਉੱਦਾਂ ਦਾ ਕੋਈ ਗੱਲ ਨਹੀਂ ਹੈਗੀ ਕਿਸੇ ਤਰ੍ਹਾਂ ਦਾ ਵੀ ਚਾ
ਨਹੀਂ, sukhbir badal ਦਾ ਬਿਆਨ ਆਇਆ, ਉਹ ਕਹਿੰਦੇ ਪੁਲਿਸ ਆਪਣੀ ਕਾਰਵਾਈ, ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਲਏ।
ਹਾਂ, ਉਹ ਗੱਲ ਕਰਦਾ, ਉਹ ਉਹਨਾਂ ਨੂੰ ਇਸ ਗੱਲ ਦਾ ਬਿਲਕੁਲ ਸਾਹਮਣੇ ਆ ਕੇ ਗੱਲ ਕਰਨੀ ਚਾਹੀਦੀ ਹੈ ਕਿ ਸਾਡੇ ਤੋਂ ਜੇ ਪੁੱਛਗਿੱਛ ਹੁੰਦੀ ਹੈ ਅਸੀਂ ਤਿਆਰ ਹਾਂ, ਠੀਕ ਹੈ।
ਹੂੰ
ਅਸੀਂ ਕੈਪਟਨ ਦੀ ਪ੍ਰੇਜ਼ ਕਰ ਦੇਣੀ ਚਾਹੀਦੀ ਹੈ ਕਿ ਕੈਪਟਨ ਨੇ ਜੋ ਕੰਮ ਕਰ ਰਿਹਾ ਇਹ sit ਤੋਂ ਕਰਵਾ ਰਿਹਾ, ਜੇ ਅਸਲ ਦੋਸ਼ੀ ਫੜੇ ਜਾਂਦੇ ਨੇ ਤਾਂ ਅਸੀਂ ਇਹਦਾ ਸਾਥ ਦਿੰਦੇ ਹਾਂ ਇਸ ਮਾਮਲੇ ਦੇ।
ਪਰ ਅਰਵਿੰਦਰ, ਉਹ ਤਾਂ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਵੇਲੇ ਭੱਜ ਗਏ ਸੀ ਵਿਧਾਨ ਸਭਾ 'ਚ।
ਤੇ ਹੁਣ ਤਾਂ ਹਾਈ ਕੋਰਟ ਵੇਲੇ ਇਹਨਾਂ ਨੇ ਕਹਿਤਾ ਵੀ ਹਾਂ ਅਸੀਂ ਸਵਾਗਤ ਕਰਦੇ ਹਾਂ ਹਾਈ ਕੋਰਟ ਦੇ ਫੈਸਲੇ ਦਾ, ਤਾਂ ਉਹ ਤਾਂ ਜਸਟਿਸ ਰਣਜੀਤ ਸਿੰਘ ਦੇ ਕਮਿਸ਼ਨ ਦੀ ਰਿਪੋਰਟ 'ਤੇ ਹੀ ਹੋਇਆ ਨਾ।
ਚਲੋ ਆਪਾਂ ਇਹਨੂੰ ਕਿਸ ਤਰੀਕੇ ਨਾਲ ਜੋੜ ਲਈਏ ਕਿ bargari ਦਾ ਮੋਰਚੇ ਦਾ ਸਰਕਾਰ ਤੇ ਦਬਾਅ ਬਣਿਆ, ਜਿਹੜਾ ਹੁਣ ਫੇਰ ਦੂਜਾ ਪੜਾਅ ਆ ਰਿਹਾ ਕਿ ਅਸੀਂ ਉਹ ਸ਼ੁਰੂ ਕਰ ਦੇਣਾ, ਪੰਦਰਾਂ ਫਰਵਰੀ ਦਾ ਸਰਕਾਰ ਨੂੰ ਅਲਟੀਮੇਟਮ ਦਿੱਤਾ ਗਿਆ ਆ ਤੇ ਉਹਦੇ ਵਿੱਚ ਹੁਣ ਇਹ ਗ੍ਰਿਫਤਾਰੀਆਂ ਦਾ ਸਿਲਸਿਲਾ ਵੀ ਸ਼ੁਰੂ ਹੋ ਚੁੱਕਿਆ, ਕਿਵੇਂ ਲੱਗਦਾ ਇਹ?
ਦੇਖੋ ਜੀ, ਕੱਲ੍ਹ ਪਰਸੋਂ ਵੀ ਹਜੇ ਮੀਟਿੰਗ ਹੋ ਕੇ ਹਟੀ ਆ।
ਹੂੰ
ਜੇ ਤੁਸੀਂ ਕਹਿੰਦੇ ਹੋ bargari ਮੋਰਚੇ ਦਾ ਸਰਕਾਰ ਤੇ ਪ੍ਰੈਸ਼ਰ ਬਣਿਆ ਕੋਈ, ਮੈਨੂੰ ਨਹੀਂ ਲੱਗਦਾ ਕਿ ਉਹੋ ਜਿਹਾ ਪ੍ਰੈਸ਼ਰ ਬਣਿਆ।
ਹੂੰ ਹੂੰ
ਜ਼ਰੂਰ ਇੱਕ ਚਰਚਾ 'ਚ ਰਹੀ ਹੈ ਗੱਲ ਕਿ ਉਹ ਗੱਲ ਬੰਦ ਨਹੀਂ ਹੋਣ ਦਿੱਤੀ ਗਈ bargari ਮੋਰਚੇ ਕਰਕੇ, ਪਰ ਜਿਸ ਤਰੀਕੇ ਨਾਲ ਮੋਰਚਾ ਉਹ ਚੱਕਿਆ ਗਿਆ ਔਰ ਉਸ ਤੋਂ ਬਾਅਦ ਹੁਣ ਕੱਲ੍ਹ ਪਰਸੋਂ ਮੀਟਿੰਗ ਹੋਈ ਹੈ, ਧਿਆਨ ਸਿੰਘ ਮੰਡ ਹੋਣਾ ਦੀ ਹਾਜ਼ਰੀ ਦੇ ਵਿੱਚ ਉਹਨਾਂ ਨੂੰ ਨਿੰਦਿਆ ਗਿਆ ਕਿ ਭਾਈ ਉਹ ਮੋਰਚਾ ਨਹੀਂ ਚੱਕਿਆ ਜਾਣਾ ਚਾਹੀਦਾ ਸੀ, ਗਲਤ ਕੀਤਾ ਗਿਆ।
ਹੂੰ ਜੀ ਹੂੰ
ਤੇ ਉਹਦੇ ਵਿੱਚ ਸਾਰੀ ਸਿੱਖਾਂ ਦੀ ਨੁਮਾਇੰਦਗੀ ਜਿਹੜੇ ਕਰਦੇ ਨੇ, ਜਿੰਨੇ ਆਗੂ ਨੇ, ਚਾਹੇ ਦਾਦੂਵਾਲ ਸਾਹਿਬ ਨੇ ਚਾਹੇ ਹੋਰ ਨੇ, ਉਹ ਸਾਰੇ ਮੌਜੂਦ ਸੀ ਉੱਥੇ।
ਜੀ ਹੂੰ
ਤੇ ਜੇ ਕਹੀਏ ਕਿ bargari ਮੋਰਚੇ ਦਾ ਇਕੱਲੇ ਦਾ ਬਹੁਤ ਵੱਡਾ ਪ੍ਰੈਸ਼ਰ ਸੀਗਾ, ਉਹ ਨਹੀਂ ਸੀਗਾ। ਹਾਲਾਂਕਿ ਕਿਉਂਕਿ ਇਹ ਮਾਮਲਾ ਕੋਰਟ ਦੇ ਵਿੱਚ ਸੀਗਾ, ਚਰਨਜੀਤ ਸ਼ਰਮਾ ਨੇ ਤੇ ਹੋਰ ਪੁਲਿਸ ਅਫਸਰਾਂ ਨੇ ਕੋਰਟ ਦੇ ਵਿੱਚ ਪਾਇਆ ਹੋਇਆ ਸੀ ਕਿ ਬਈ ਇਹ SIT ਤੋਂ ਨਹੀਂ ਹੋਣੀ ਚਾਹੀਦੀ ਜਾਂਚ, ਇਹ ਸਾਡੇ ਖਿਲਾਫ ਜਾਂਚ ਹੋ ਰਹੀ ਹੈ, ਗਲਤ ਹੋ ਰਹੀ ਹੈ।
ਹੂੰ ਜੀ ਹੂੰ
ਹਾਈ ਕੋਰਟ ਨੇ ਜਦੋਂ ਕਿਹਾ ਵੀ ਜਾਂਚ ਸ਼ੁਰੂ ਕਰੇ SIT, ਉਸ ਤੋਂ ਬਾਅਦ SIT ਨੇ ਆਪਣੀ ਤਾਕਤ ਦਿਖਾਣੀ ਸ਼ੁਰੂ ਕੀਤੀ ਹੈ। ਉਸ ਤੋਂ ਬਾਅਦ ਉਹਨਾਂ ਨੇ ਧੜਾ ਧੜ ਬੰਦੇ ਫੜਨੇ ਸ਼ੁਰੂ ਕੀਤੇ ਨੇ ਔਰ ਇਨਕੁਆਇਰੀ ਕਰਨੀ ਸ਼ੁਰੂ ਕੀਤੀ ਹੈ। ਜੀ।
ਹੂੰ ਠੀਕ ਹੈ, ਬਹੁਤ ਬਹੁਤ ਧੰਨਵਾਦ। ਅਸੀਂ ਗੱਲਬਾਤ ਕਰ ਰਹੇ ਸੀ bargari ਇਨਸਾਫ ਮੋਰਚੇ ਨੂੰ ਲੈ ਕੇ ਕੀ ਕੁਝ ਬਣਿਆ, ਕੀ ਉਹਦਾ ਰਿਜ਼ਲਟ ਆਇਆ ਤੇ ਬੇਅਦਬੀਆਂ ਨੂੰ ਲੈ ਕੇ ਜਿਹੜੀਆਂ ਹੁਣ ਗ੍ਰਿਫਤਾਰੀਆਂ ਹੋਈਆਂ, ਇਹਦਾ ਅਸਰ ਸਰਕਾਰ ਦੇ ਉੱਤੇ ਕਿੰਨਾ ਕੁ ਹੋਇਆ ਤੇ ਸਰਕਾਰ ਹੁਣ ਅੱਗੇ ਕੀ ਕੁਝ ਪੱਤੇ ਖੋਲ੍ਹਣ ਜਾਏਗੀ। ਭਗਵੰਤ ਮਾਨ ਦਾ ਅਖੀਰ ਵਿੱਚ ਮੈਂ ਜ਼ਿਕਰ ਕਰਨਾ ਚਾਹਾਂਗਾ, ਉਹਨਾਂ ਦਾ ਬਿਆਨ ਆਇਆ ਸੀ ਕਿ ਜਲਿਆਂਵਾਲੇ ਬਾਗ ਦੇ ਵਿੱਚ ਜਿਹੜਾ ਕਾਂਡ ਹੋਇਆ ਸੀ ਉਹਦੇ ਜਿਹੜੇ ਮੇਨ ਮੁਲਜ਼ਮ ਸੀ ਉਹਨਾਂ ਦਾ ਨਾਮ ਕਿਸੇ ਨੂੰ ਨਹੀਂ ਪਤਾ ਕਿ ਕਿਸ ਨੇ ਗੋਲੀਆਂ ਚਲਵਾਈਆਂ, ਪਰ ਚਲਵਾਈਆਂ ਕਿਸ ਨੇ ਨੇ ਗੋਲੀਆਂ ਕਿਸ ਨੇ ਚਲਾਈਆਂ ਉਹਨਾਂ ਬਾਰੇ ਨਹੀਂ ਪਤਾ, ਚਲਵਾਈਆਂ ਕਿਸ ਨੇ ਉਹਨਾਂ ਨੂੰ ਦੁਨੀਆ ਜਾਣਦੀ ਹੈ। ਤੇ ਹੁਣ ਤੁਸੀਂ ਤੈਅ ਕਰਨਾ, ਲੋਕ ਤੈਅ ਕਰਨਗੇ ਕਿ ਆਖਿਰਕਾਰ ਇਸ ਦੇ ਪਿੱਛੇ ਸੱਚ ਕੀ ਹੈ, ਕਿਸ ਨੇ ਗੋਲੀ ਚਲਾਈ ਹੈ। ਹਸ਼ਰ ਇਸ ਦਾ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਸਾਰਿਆਂ ਦੇ ਸਾਹਮਣੇ ਹੋਵੇਗਾ। ਇਜਾਜ਼ਤ ਦਿਓ, ਧੰਨਵਾਦ।